ਸਤਿ ਸ੍ਰੀ ਅਕਾਲ ਜੀ। ਹੜਦੇ ਨੇ ਅੱਜ ਹੈ, ਅੱਜ ਬੜਾ ਵਿਹਲਾ ਕਰੂ ਇਹ। ਦੇਖਣ ਕਿਹੜੇ ਹਿਸਾਬ ਨਾਲ, ਜਿਹੜੇ ਕਿਹੜੇ ਹਿਸਾਬ ਨਾਲ ਲਾ ਰਹੇ ਨੇ ਇਹਦੇ।
ਸਤਿ ਸ੍ਰੀ ਅਕਾਲ ਜੀ।
ਹਾਂ,
ਦੁਨੀਆ ਭਰ ਦੇ ਚੂਹੇ ਵਿਹਲੇ ਆ ਗਏ ਹਲੇ ਉਰੇ।
ਚੂਹੇ ਤੇ ਪਰਾਲੀ ਚ ਬਹੁਤ। ਤੂੰ ਕਹੀ ਆ ਕਦੇ ਪਰਾਲੀ ਚੱਕਦਾ, ਮੈਂ ਕਿਹਾ ਮੈਂ ਕਿਹਾ ਚੂਹੇ ਨੇ ਖਾਲੀ ਪਰਾਲੀ
ਐਵੇਂ ਬਹੁਤ ਹਲੇ।
ਇਹ ਵੀ ਲਾ ਬੋਲੇ ਆ ਆ ਵੀ ਲਾ ਦੀ ਇਹਦੇ ਪਰੇ।
ਸਾਰੀ।
ਇਹ ਵੀ ਲਾਉਣੀ ਹੈ ਨਾ, ਇਹ ਲਾਈ ਇਹ
नहीं नहीं, पलारी नहीं चलाना है।
ਇਹ ਵੀ ਲਾ ਦੇ।
ਲਾਓ ਕਹਿੰਦੇ ਆ।
पलारी कम है तो
ਵਾਹ, ਇਹਦਾ ਰੁਪਿਆ ਪੰਜ ਰੁਪਿਆ, ਪੰਜ ਰੁਪਿਆ ਪੁੱਲੀ ਵੇਚਣੀ ਆਪਾਂ ਨੇ ਇਹ।
ना है, जब भी काटेगा फिर बांधेगा कहाँ? हाँ, जब भी भी बढ़ेगा तो कहाँ से लाए?
ਚੂਹੇ ਚਾਹੀ ਚੂਹੇ ਨੇ ਖਾ ਲਈ, ਉਹਦੇ ਟੁੱਕ ਕਰਿਆ ਚੂਹੇ ਨੇ।
ਨਾਲੇ ਵਾਰੀ ਕਿੱਧਰ ਤੇ ਆਈ ਜੂਏ।
ਦੇਖ ਲੈ ਇਹ ਆਣੇ ਆ ਇਹਨੂੰ ਹੈ।
ਹੋਰ ਇਹ ਦਾਣਾ ਇਹਨਾਂ ਦੇ ਚ, ਇਹਦੇ 'ਚ ਦਾਣਾ ਹੈ, ਦੇਖ ਲੈ।
ਉਹ ਗੱਲ ਕਰਦਾ ਵੀ ਆਏ ਕਿੱਥੇ ਤੇ ਲੈ ਉਰੀ ਫਿਰਦੇ ਤੇ ਧਾਤੀ ਜੇ ਫਿਰਦੇ ਤੇ।
ਆਹ ਆਦਮੀ ਕਿੱਧਰ ਲੱਗ ਗਿਆ?
ਉਰੀ ਆਇਆ ਤਾਂ ਹੁਣ ਹੀ ਗਿਆ ਘਰ ਨੂੰ ਮੈਨੂੰ ਸਾਈਕਲ।
ਹਾਂ,
ਹਾਂ, ਉਹ ਛੁਟਕਾ।
ਛੁੱਟੀ ਆ, ਛੁੱਟੀ ਅੱਜ।
ਅੱਜ ਸੰਡੇ, ਗਣਤੰਤਰ ਦਿਵਸ ਮਨਾ ਰਹੇ ਆ ਅੱਜ ਭਾਈ।
ਹੂੰ ਹਾਂ,
ਲੈ ਯਾਦ ਆ ਗਿਆ,
ਆ ਗਿਆ, ਆ ਗਿਆ ਯਾਦ, ਆ ਗਿਆ ਯਾਦ।
ਬੜਾ ਕਰਿਆ। ਹਾਂ ਭਾਈ, ਅੱਜ ਹੈ ਗਣਤੰਤਰ ਦਿਵਸ।
ਕੱਲ ਗੁਰਿੰਦਰ ਮੈਨੂੰ ਕਹਿੰਦਾ, ਮੈਂ ਕਿਹਾ ਆਹ ਗੱਲਾਂ ਜਿਹੀਆਂ ਕਾਹਤੇ ਲਬੇੜੀਆਂ, ਤਿਰੰਗਾ ਵਾਹਿਆ ਆਏ ਉਰੇ ਇੱਥੇ।
ਹਾਂ ਹਾਂ ਹਾਂ,
ਕਹਿੰਦਾ ਅੱਜ ਦੇਸ਼ ਆਪਣਾ ਹੀ ਉਹ ਹੋਇਆ ਤਾਂ ਕਿਆ ਕਹਿੰਦੇ ਹੁੰਦੇ ਉਹਨੂੰ
ਕਿਆ ਕਿਆ ਹੋਇਆ ਥਾ?
ਕੀ ਹੋਇਆ ਤਾਂ
ਯਾਰ, ਆਪਣਾ ਬਣ ਕਰਿਆ ਤਾਂ ਮੇਰੇ ਸਾਲਾ ਹੁਣ ਖਿਆਲ ਨਹੀਂ ਆਉਂਦਾ, ਉਹ ਦੱਸਿਆ ਤਾਂ।
ਹਾਂ, ਕਿਆ
ਸੰਵਿਧਾਨ
ਹਾਂ ਹਾਂ, ਤੇਰਾ ਕਹਿੰਦਾ ਉਹ ਹੋਇਆ ਤਾਂ।
ਉਹਦਾ ਲਾਗੂ ਹੋਇਆ ਸੀ ਅੱਜ।
ਮੈਂ ਕਿਹਾ ਅੱਛਾ। ਮੈਂ ਤਾਂ ਰੰਗ ਵਿੱਚ ਚਿੱਟਾ ਕਹਿੰਦਾ ਨਹੀਂ ਪਵਾਇਆ, ਕਹਿੰਦਾ ਆਪਣੀ ਚੁਆਇਸ ਆ, ਕਹਿੰਦਾ ਮੈਂ ਪੀਲਾ ਪਵਾ ਲਿਆ। ਚਿੱਟਾ ਪਾਇਆ ਹੁੰਦਾ ਤਾਂ ਇਹਦੇ ਗੱਭੇ ਚਿੱਟਾ ਪਾਇਆ ਫਿਰਦਾ, ਉਹ ਪੀਲਾ ਪਵਾਈ ਫਿਰਦਾ ਤਾਂ। ਮੈਂ ਕਿਹਾ ਬੱਲਾ ਤੇਰੇ
ਪਟਾਕੇ ਪੈਂਦੇ ਆ। ਉਹ ਚੱਲੀ ਜਾਣ ਦੇ ਨਾਲੇ ਸੇਕੀ ਜਾਓਗੇ ਮਾਮਾ ਮਾੜਾ।
ਨਾ ਉਹ ਘੰਟਾ ਤਾਂ ਹੋ ਗਿਆ ਲੱਗੇ ਨੂੰ, ਇਹਦਾ ਘੰਟਾ ਹੋ ਲੱਗ ਜਾਣਾ ਉਹਨੂੰ।
ਦੇਖੋ ਜੀ, ਭਈਆ ਰੱਖਿਆ ਦਿਹਾੜੀ ਵਿੱਚ ਸਪੈਸ਼ਲ ਅੱਜ, ਆਹੀ ਕੰਮ ਆਹੀ ਕੰਮ ਬਾਤ ਰੱਖਿਆ।
ਨਾ ਨਾ, ਬੂਟੇ ਲਾਉਣੇ ਥੋੜੇ ਜਿਹੇ। ਉਹ ਨਹੀਂ, ਮੇਰੀ ਗੱਲ ਸੁਣੇ, ਪੰਮਾ ਨਹੀਂ ਛੱਡਦਾ ਇਹਨੂੰ, ਪੁੱਛ ਉਹਨੂੰ,
ਨਹੀਂ ਖੜੂਗੇ ਉਹ ਸੁਕਾਈ ਜਾਊਗਾ।
ਹਾਂ, ਆਦਾ ਬੰਦਾ ਬਹੁਤ ਕੰਮ ਆ ਬਾਈ।
ਪੁੱਛ, ਪੰਮਾ ਨਹੀਂ ਛੱਡਦਾ ਉਹਨੂੰ। ਮੈਨੂੰ ਕਹਿੰਦਾ ਰਾਸ਼ਨ ਸਦਾਈ ਦੋ ਦਿਨ ਦਾ ਪਾ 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 ਦੀ, ਕਹਿੰਦਾ ਮੈਂ ਕੱਲ ਵੀ ਆਉਣਾ।
ਹਾਂ, ਅੱਛਾ, ਪੰਮੇ ਰੱਖ ਲਿਆ
ਮੈਂ ਕਿਹਾ ਆ ਜੀ ਵੀ ਸਾਡਾ ਦੋ ਦਿਨ ਦਾ ਕੰਮ ਹੈ। ਕੱਲ ਪੰਮੇ ਦਾ ਰੋਕ ਲਿਆ ਇਹ। ਪੰਮਾ ਨਹੀਂ ਛੱਡਦਾ ਬਾਈ ਭਈਆਂ ਨੂੰ। ਮੈਂ ਇੱਥੇ ਪਾਉਣਾ ਤੁਹਾਨੂੰ ਕੋਠਾ ਉਰੇ,
ਜਿੱਥੇ ਤੂੰ ਆਹ ਖਾਲੀ ਕਰ ਰਿਹਾ।
ਜਿੱਥੇ ਖੜਨਾ ਇਹਦਾ ਇੱਥੇ ਪਾਉਣਾ ਤੁਹਾਨੂੰ ਆਪਣਾ।
ਹਾਂ,
ਫੇਰ ਦੇਖਾ ਪੰਮਾ ਕਿੱਕਣਾ ਜਾਂਦਾ ਹੈ ਕਿ ਨਹੀਂ। ਬੰਦੇ ਤਾਂ ਚਾਹੀਦੇ ਯਾਰ ਦੋ ਤਿੰਨ ਕੋਲ। ਹੁਣ ਬਜਾਰੇ ਫੜ ਕੇ ਅਗਲਾ ਲਾ ਲੈਂਦਾ ਜਿਹਦੇ ਕੋਲ ਬੈਠੇ ਆ, ਹੈ ਕਿ ਨਹੀਂ?
ਉਹ ਵੀ ਉਰੇ ਉਹ ਵੀ ਠੀਕ ਆ, ਜਾਂ ਕੰਮ ਨੂੰ ਲੱਖ ਲੱਚਾ ਉਹ ਵੀ ਸਾਫ ਸਫਾਈ ਸਾਫ ਸਫਾਈ ਰਹਿੰਦੀ ਆ, ਠੀਕ ਆ।
ਨਾ ਦੋ ਤਿੰਨ ਬੰਦਿਆਂ ਨੂੰ ਠੀਕ ਆ ਉਰੇ। ਜੇ ਕਹਾ ਵੀ ਟੱਬਰ ਵਾਲਾ ਭਈਆ, ਟੱਬਰ ਵਾਲਾ ਨਹੀਂ ਨਾ।
ਟੱਬਰ ਵਾਲਾ ਨੀ ਰੱਖਣਾ ਬਾਈ ਉਰੇ, ਉਹ ਵੀ ਆਪਣਾ ਵੀ ਰੌਣ ਜਾਣਾ ਖਾਸਾ ਨਾ ਇਹਦਾ। ਇਹੋ ਜਿਹਾ ਬੰਦਾ ਠੀਕ ਆ।
ਟੱਬਰ ਵਾਲੇ ਆ ਗਏ, ਟੱਬਰ ਵਾਲੇ ਆ ਗਏ ਤਾਂ ਇੱਕ ਵਾਰੀ ਗੰਗਾ ਲੈ ਕੇ ਉਰੇ ਰੋਜ਼ ਰਾਤ ਨੂੰ ਲੜਾਈ।
ਆਹੋ, ਇਹ ਲੋਕ ਦੀਵਾਲੀ ਮਨਾਵੇਂ, ਅਸੀਂ ਸਲਾਹ ਕਰਾਉਣ ਲੱਗੇ ਨਾ ਸੀ ਹੈ ਕਾਮੀ।
ਮੈਂ ਕਿਹਾ ਬਾਈ ਜਾਓ ਉਰੇ ਤੇ ਚਲਾਉਣ ਲੱਗਿਆ, ਇੱਥੇ ਚਲਾਉਣ ਲੱਗੇ ਵੇ।
ਲੋਕ ਦੀਵਾਲੀ ਮਨਾ ਰਹੇ, ਪਟਾਕੇ ਚੱਲਦੇ ਇੱਧਰ, ਉਹਦੇ ਗਗਾਹ ਪਿਆ ਵਾ।
ਗੰਗੇ ਨੇ ਬਾਂਦਰ ਬਣਾ ਕਾ ਕੇਲੇ ਫੜੇ ਦੋ, ਇੱਕ ਕਾਛੇ ਚ ਇੱਕ ਮੂੰਹ ਚ, ਜਾਓ ਬੈਠ ਗਿਆ, ਗਾਲ ਗਾਲ ਲੱਗ ਗਿਆ ਜਾ ਕੇ। ਮੱਲਾ ਗੰਗਿਆ
ਮੈਂ ਬਈ ਖੋਰ ਆ ਗਿਆ। ਅੱਜ ਨਹੀਂ ਹਟਦੇ ਇਹ। ਹੈ ਬਹੁਤ ਆ ਬਾਈ ਇਹ ਤੋਈ ਵੀ ਨਾਲੇ
ਹੈ
ਬਹੁਤ ਹੀ।
ਬਹੁਤ ਬਹੁਤ ਆ।
ਬਹੁਤ ਮਜ਼ੀ ਤਾਰੀ ਅਸੀਂ ਨਾਲੀ ਬੇਲਣੇ ਬਣਾ ਬਣਾ ਕੇ ਸਿੱਟੀ ਹੋਈ ਆ ਇਹ।
ਬੇਲ ਨੇ ਜਾਨ ਨੂੰ ਬਣ ਗਈ ਬੇਲੇ ਬਣਾਉਣ ਦੀ ਵੀ ਦੇਖ।
ਹੋਰ ਤਿੰਨ ਜਣੇ ਨੇ ਮਸੀ ਧੱਕ ਕੇ ਸਿੱਟਿਆ ਸੀ ਬੇਲਣਾ ਜਾ ਪੱਖਾ ਤੇ ਗੱਡੀ ਨਿਕਲਿਆ ਇੱਕ।
ਚੱਲ ਅੰਨੇ ਯਾਰ ਬਾਬਰਟੀ। ਚਲੋ ਜੀ। ਹਾਂ ਵੀ ਅੱਛਾ,
ਬਸ ਠੀਕ ਹੈ, ਵਧੀਆ ਹੈ ਨਾ।
ਕਿੱਧਰ ਰਿਹਾ ਅੱਜ ਦੇਖਿਆ ਹੀ ਨਹੀਂ।
ਜਿਹੜਾ ਖੇਤ ਖਾਲੀ ਹੋ ਗਿਆ ਉਹਦਾ ਹੁਣ ਕੰਮ ਕਰਕੇ ਆਇਆ, ਉਹਨਾਂ ਨੂੰ ਸਾਫ ਸਫਾਈਆ ਕਰਤਾ, ਬਾਹ ਬਾਹੂ ਕੇ ਉਹਨੂੰ ਤਿਆਰ ਕਰੀਏ, ਫਿਰ ਰੇਹ ਰੂ ਪਾਈਏ।
ਕਿਆ ਉੱਥੇ ਲਾਉਣਾ ਕਿਆ ਉੱਥੇ? ਆਹ ਝਾਲੀਆਂ ਝੱਲੀਆਂ ਤਾਂ।
ਹਾਂ, ਇਹ ਕਹਿੰਦਾ ਗੰਨਾ ਲਾਉਣਾ, ਮੈਂ ਕਹਿੰਦਾ ਮੱਕੀ ਲਾ ਕੇ ਤੂੰ ਧਾਨ ਲਾ ਹੁਣ ਗਾਹਾਂ ਨੂੰ, ਫੇਰ ਖੇਤ ਬਦਲੀ ਹੋਵੇ।
ਅੱਛਾ, ਮੈਂ ਤਾਂ ਆਪ ਕਹਿੰਦਾ ਵੀ ਥੋੜਾ ਹਾਂ ਆਰਾਮ ਦੋ ਖੇਤ ਨੂੰ ਮੜ ਜਾ।
ਹਾਂ, ਇਹ ਕਹਿੰਦਾ ਗੰਨਾ ਹੀ ਲਾਉਣਾ, ਮੈਂ ਗੰਨਾ ਉੱਧਰ ਲਾ ਲਾ ਜਿਹੜੇ ਉਹ ਆਪਣਾ ਜਵੀ ਵਾਲੇ ਆ
ਗੰਨਾ ਨਹੀਂ, ਗੰਨਾ ਹੈਗਾ ਦੇਖ ਉਨਾ ਗੰਨਾ ਇੱਧਰ ਹੋਣਾ ਤੇਰਾ। ਆਹ ਹੁਣ ਰੌਤਾ ਲਾਉਣਾ ਗੰਨਾ, ਫੇਰ ਉਹਨਾਂ ਹੋ ਜਾਣਾ ਗੰਨਾ।
ਯਾਰ। ਹਾਂ, ਬਥੇਰਾ ਥੋੜਾ ਉਹ ਹੋ ਜਾਣਾ ਸੱਤ ਛੇ ਸੱਤ ਕਿੱਲੇ ਹੋਣੇ ਫੇਰ ਸੱਤ।
ਹਾਂ, ਉਹ ਉਹ ਛੱਡ, ਉਹ ਖੇਤ ਬਦਲ ਯਾਰ, ਐ ਨਾ ਕਰੋ, ਨਜਾਇਜ਼ ਨਾ ਚੱਲੋ।
ਉਹੀ ਮੈਨੂੰ ਉਹੀ ਕਹਿੰਦਾ ਦੂਏ ਸਾਲ ਗੰਨਾ ਘਟਦਾ ਸੀ, ਦੇਖ ਲਿਆ ਤਜਰਬਾ ਕਰਕੇ ਦੋ ਦੋ, ਉਹਦੇ ਬਾਅਦ ਫੇਰ ਗੰਨਾ ਲਾ ਦੋ, ਠੀਕ ਨੀ?
ਹਾਂ, ਘਟਦਾ ਘਟਦਾ ਇੱਕ ਸਾਲ ਦਾ ਗੈਪ ਪਾ ਲਾ।
ਹਾਂ, ਹੋਰ ਖੇਤ ਨੂੰ ਮੜ ਜਾ ਹੁਣ ਥੱਲੀ ਜਿਹੀ ਹੋਈ ਉਹਦੀ ਜੀਰੀ ਲਾ ਜਵੇ, ਕੱਖ ਹੋ ਗਿਆ ਹੁਣ ਸਾਫ ਉਹਦਾ, ਠੀਕ ਨੀ ਗੱਲ?
ਉਹ ਅਗਲੇ ਸਾਲ ਅਗਲੇ ਸਾਲ ਲਾ ਲਈ। ਮੈਂ ਜੀ ਜੂਰੀ ਲੱਗੇ। ਹੂੰ
ਨਾਲੇ ਬੱਟਾ ਬੁੱਟਾ ਸਿੱਧੀਆਂ ਹੋ ਜਾਂਦੀਆਂ ਆਲੇ ਦੁਆਲੇ ਤੇ, ਜਿਹੜਾ ਹੁਣ ਕੱਖ ਕੰਡਾ ਜਾ ਚੱਲ ਬੱਟਾ ਹੁਣ ਵੀ ਸਿੱਧੀਆਂ ਕਰ ਦੂੰਗੇ ਅਸੀਂ, ਠੀਕ ਨੀ ਗੱਲ?
ਹੂੰ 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 ਉਹ ਨਹੀਂ ਖੇਤ।
ਚੂਹਾ ਜਹਾ ਖਤਮ ਹੋ ਜਾਊਗਾ ਧਾਨਾਂ 'ਚ।
ਹਾਂ, ਉਹ ਨਾਲੇ ਯਾਰ ਗੰਨੇ 'ਚ ਬਿਮਾਰੀਆਂ ਪਾਣ ਪਾਣ ਪਦੀਆਂ ਜੇ ਬਾਰ-ਬਾਰ ਲਾਈ ਜਾ, ਫਿਰ ਤੁਸੀਂ ਕਹਿਣਾ ਬੀਜ ਖਰਾਬ ਆ, ਆਹ ਖਰਾਬ ਆ।
ਉਹੀ ਗੱਲ ਹੈ, ਹੁਣ ਬੀਜ ਜੇ ਇੱਥੇ ਹੋਰ ਲਾਇਆ, ਇਹ ਗੰਨਾ ਵੀ ਵਿੱਚ ਜੰਮਣਾ ਹੈ, ਠੀਕ ਨੀ ਗੱਲ?
ਹਾਂ ਹਾਂ,
ਇਹ ਗੰਨਾ ਹੁਣ ਜਿਹੜਾ ਹੁਣ ਵਿੱਚ ਸਾਰਾ ਬੀਜ ਨਾਸ ਨਹੀਂ ਹੋਣ ਲੱਗਾ ਇਹਦਾ।
ਗੱਲ ਗੱਲ ਇਹ ਗੱਲ ਨਾ ਥੋੜੀ ਆ, ਇਹ ਗਾਲਣਾ ਧਾਨਾਂ 'ਚ, ਧਾਨਾਂ 'ਚ ਗਾਲਣਾ ਜਾ ਕੇ ਇਹ।
ਹਾਂ, ਇਹਨੇ ਵਿੱਚ ਜੰਮਣਾ ਇਹਦੇ। ਹਾਂ, ਇਹਨੇ ਧਾਨ ਲਾ ਕੇ ਫੇਰ ਗਾਲਣਾ ਇਹਨੇ। ਹੁਣ ਜਿਹੜਾ ਉਹ ਖੇਤ ਮਾ ਆਪਣੇ ਗੰਨਾ ਦਾ ਪਹਿਲਾਂ ਅਠੱਤੀ, ਉਹਦਾ ਬੀਜ ਨਾਸ ਹੁਣ ਹੋਇਆ, ਧਾਨਾਂ 'ਚ ਹੋਇਆ ਉਹਦਾ ਨਾਸ।
ਹਾਂ ਹਾਂ ਹਾਂ, ਧਾਨਾਂ ਧਾਨ ਪਾਣੀ ਨੇ ਗਾਲਣੇ ਇਹ।
ਪਾਣੀ ਨੇ ਗਾਲਤਾ ਸਾਰਾ ਝੁੰਡਾ, ਹੁਣ ਉਹ ਉਨਾਨਵੇਂ ਖੇਤ ਨਾਲ ਤਾਂ ਹੈ।
ਨਹੀਂ ਲਾ ਨਾ ਚ ਫੇਰ ਨਾ ਗੰਨਾ ਲਾ ਫਿਰ ਕੋ ਹੋ ਜਾ ਮੱਕੀ ਮੁੱਕੀ ਲਾ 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 ਕੇ ਕਹਾਂ ਜੀ ਲਾ ਦੇ ਜਾਂ ਹੋਰ ਚੀਜ਼ ਦੇਖ ਲੈ, ਪਰ ਆ ਨਾ।
ਜੇ ਮੰਨੂਗਾ ਤਾਂ ਐ ਸਾਡਾ ਬੰਦਾ। ਹਾਂ, ਠੀਕ ਨੀ? ਹੁਣ ਕਹਾਂ ਨੂੰ ਜੇ ਫਿਰ ਉਹ ਮੰਨ ਕੇ ਮੰਨ ਕੇ ਚੱਲੇ, ਆਪਣੇ ਐਸੋ ਬੂਟਾ ਨਹੀਂ ਲਾਉਣਾ ਕੋਈ ਵੀ।
ਕਿੱਥੇ? ਅੱਛਾ
ਐਸੋ ਬੂਟੇ ਦੀ ਨਾ ਸਲਾਹ ਕਰਤੀ, ਬੂਟੇ ਦੀ ਲਵਾਈ ਹੋ ਗਈ ਬਹੁਤ ਹੁਣ
ਅੱਛਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਜ਼ਿਆਦਾ ਏ।
ਮੈਂ ਤਾਂ ਅੱਜ ਦੇਖਿਆ ਜਾਂਦੇ ਹੁੰਦੇ ਨੇ ਕੋਈ ਬੂਟਾ ਲੱਗਿਆ
ਕੋਈ ਵੀ
ਮੈਂ ਕਹਿੰਦਾ ਵੀ ਹੁਣ ਵੀ ਨਹੀਂ ਹਟਦੇ, ਕਹਿੰਦਾ ਬਹੁਤ ਲਵਾਈ ਹੁੰਦੀ।
ਯਾਰ ਕੁਛ ਬਹੁਤ ਜ਼ਿਆਦਾ ਬੂਟਾ
ਮੈਂ ਕਿਹਾ ਤੂੰ ਹੁਣ ਖੜ ਜਾ, ਹੁਣ ਤਜਰਬਾ ਵੀ ਦੇਖ, ਹੁਣ
ਕੋਈ ਵੀ ਕਨਾਲ ਜਿਹਦੇ ਕਨਾਲ ਹੈ,
ਯਾਰ।
ਦੋ ਸਾਲ ਖੜ ਜਾ ਬੂਟੇ ਨੂੰ।
ਮੈਂ ਤਾਂ ਕੋਈ
ਜਿਹਦੇ ਕਨਾਲ ਹੈ ਉਹਨੇ ਵੀ
ਹਾਂ,
ਕਨਾਲ ਕਿੱਲਾ ਦੋ
ਲਾਤੀ।
ਮੈਂ ਉਹੀ ਇਹਨੂੰ ਕਿਹਾ ਵੀ ਦੋ
ਉਹਨੇ
ਕਿੱਲਾ ਮਸਾਂ ਹੀ ਵਿਹਲਾ।
ਸਾਲ ਮਿੱਤਰਾ ਖੜ ਜਾ ਬੂਟਾ, ਦੋ ਸਾਲ ਹੁਣ ਗੰਨਾ ਲੈ, ਗੰਨਾ ਹੋਊਗਾ ਪੂਰਾ ਦੋ ਸਾਲ, ਉਹਦੇ ਬਾਅਦ ਬੂਟਾ ਲਾ।
ਰੇਟ ਤਾਂ ਏਡਾ ਚ ਡਾਊਨ ਜਾਂਦਾ।
ਡਾਊਨ ਆਉਣਾ ਬੂਟੇ ਦਾ,
ਮੇਰੀ ਨਾਲ ਤੇਰੇ ਨਾਲ
ਹੈ
ਬੂਟੇ ਰੇਟ ਨਹੀਂ ਡਾਊਨ।
ਮੇਰੇ ਨਾਲ ਸ਼ਰਤ ਲਾ ਚਾਚੇ, ਸ਼ਰਤ ਤੇ ਰਹੀ, ਚੱਲ ਤੇਰੇ ਨਾਲ ਚੱਲ ਠੀਕ ਆ।
ਨਹੀਂ ਨਹੀਂ, ਹੁਣ ਹਰੇਕ ਚੀਜ਼ ਇਹਦੀ ਬਣਦੀ ਆ,
ਰੇਟ ਦੇਖ
ਉਹ ਬਣਦੀ ਤਾਂ ਹੈਗੀ ਐ।
ਹਰੇਕ ਚੀਜ਼।
ਹਜ਼ਾਰ ਘੱਟ ਘੱਟ ਹਜ਼ਾਰ ਜਾਂ ਗਿਆਰਾਂ ਸੌ ਰੁਪਇਆ ਕਿਤੇ ਘੱਟ ਨਹੀਂ।
ਉਹ ਹੁਣ ਜ਼ਿਆਦਾ ਲਵਾਈ ਹੋ ਗਈ, ਡਾਊਨ ਆਵੇ ਜਾਂ ਨਾ ਆਵੇ,
ਪਈ ਹੋਵੇ ਜਦ ਪਈ ਹੋਵੇ ਪਈ ਹੋਵੇ
ਲੋਕ ਦੋ ਦੋ ਸਾਲ ਦੇ ਪਟਾਈ ਜਾਂਦੇ, ਦੋ ਦੋ ਤਿੰਨ ਤਿੰਨ ਸਾਲ
ਉਹ ਤਾਂ ਚੱਲ
ਪਈ ਹੋਵੇ,
ਦੇ ਪਟਾਈ ਜਾਂਦੇ।
ਪਟਾਉਂਦੇ ਆ, ਉਹ ਹੁਣ ਦੋ ਸਾਲ ਅਟਕੇ ਲਾ ਦੂੰਗੇ ਯਾਰ,
ਆਹੋ ਤਾਂ ਕੋਈ ਚੱਕਰ ਨਹੀਂ।
ਉਹ ਉਹ ਤੇਰੀ ਇੱਛਾ ਲੱਗਾ, ਪਰ ਤੈਨੂੰ ਮੈਂ ਤੈਨੂੰ ਮੈਂ ਦਿੰਦਾ ਗਾਰੰਟੀ ਵੀ ਰੇਟ ਡਾਊਨ ਹੀ ਜਾਊਗਾ।
ਠੀਕ ਨਹੀਂ ਗੱਲ? ਗਾਹਾਂ ਲਾ ਦੇਣੇ ਦੋ ਕਿੱਲੇ ਦੋ, ਫਿਰ ਉਹਦੇ ਅਗਲੇ ਸਾਲ
ਮੈਂ ਤਾਂ
ਜੇ ਰੇਟ ਡਾਊਨ ਗਿਆ ਹਜ਼ਾਰ ਗਿਆਰਾਂ ਸੌ ਰੁਪਇਆ ਹੱਦ ਡਾਊਨ ਜਾਊਗਾ, ਇਹ ਤੇ ਹੇਠਾਂ ਨਹੀਂ ਜਾਣ ਲੱਗਾ।
ਲਾ ਦੂੰਗੇ, ਫਰਕ ਹੀ ਪਊਗਾ।
ਮੈਂ ਤਾਂ ਆਪ ਲਾਉਣੇ ਦੋ ਕਿੱਲੇ,
ਇਹਦੇ ਹੇਠ ਤਾਂ ਨਹੀਂ ਜਾਣ ਲੱਗਿਆ।
ਹਾਂ,
ਮੈਂ ਤਾਂ ਆਪ ਲਾਉਣੇ ਦੋ ਕਿੱਲੇ ਇਹਦੇ।
ਲਾ ਦੀ ਲਾ ਦੇ ਐਸਾ ਤਾਂ ਲਾ, ਗਾਹਾਂ ਲਾ ਦੀ।
ਪਤਾ ਗੱਲ ਕਿਆ, ਆਪਣੀ ਜਿਹੜੀ ਆਹ ਵਾਲੀ ਜਿਹੜੀ ਆਪ- ਆਪਣੀ ਬੈਲਟ ਆ ਨਾ,
ਨਾ ਧਾਨ ਤਾਂ ਹੋਈ ਜਾਂਦੇ ਵਿੱਚ
ਅੱਛਾ
ਜਿਹੜੀ
ਸੜਕ ਲਾ ਕੇ ਲਾਉਣੇ।
ਹਾਂ, ਇਹਦੇ ਮੈਂ ਕੂਲਰ ਹੁੰਦਾ ਜ਼ਿਆਦਾ।
ਜਿਹੜੀ ਆਪਣੀ ਬੈਲਟ ਆ, ਇਹਦੇ ਨਾਲ ਹੀ ਕੂਲਰ ਹੁੰਦਾ।
ਹਾਂ,
ਆਹੋ, ਜੇ ਹੁਣ ਹਰੇਕ ਜਗ੍ਹਾ ਲਾ ਦੇ, ਉੱਥੇ ਹੁੰਦਾ ਵੀ ਨਹੀਂ ਬਾਈ।
ਹੁਣ ਉੱਤੇ ਹੁੰਦਾ ਨਹੀਂ।
ਆ ਦੁੱਗਰੀ ਦਿਖਾ ਹੁੰਦਾ ਹੀ ਨਹੀਂ।
ਉੱਪਰ ਤੇ ਦੇਖ ਡਿਮਾਂਡ ਡਿਮਾਂਡ ਜ਼ਿਆਦਾ, ਗੱਲ ਆਹ
ਨਹੀਂ ਹੁੰਦਾ। ਹੂੰ ਹੂੰ ਪਰ ਲਵਾਈ ਬਹੁਤ ਆ
ਆ ਬਲਾ ਚੌਰਾ ਬਸ।
ਸਪਲਾਈ ਘੱਟ ਆ, ਡਿਮਾਂਡ ਡਿਮਾਂਡ ਜ਼ਿਆਦਾ, ਤਾਂ ਲਵਾਈ ਆ।
ਲਵਾਈ ਤਾਂ ਪਤਾ ਨਹੀਂ
ਉੱਪਰ ਤੇ ਹੁਣ ਜਿਹੜੇ ਫੈਕਟਰੀਆਂ ਫੂਕਟਰੀਆਂ ਉਹ ਵੀ ਉਹ ਵੀ ਜਾਣ ਲੱਗ ਗਏ ਇਹਦਾ, ਅ- ਅੱਗ ਵਾਲਾ ਵੀ ਕੰਮ ਜਾਣ ਲੱਗ ਗਏ ਇਹਦਾ।
ਜਿਹੜੇ ਮਰਜੀ ਭਈਏ ਨੂੰ ਪੁੱਛ ਲਾ ਹੈ ਬਈ। ਆਹ ਅੱਗਨ ਤਾਂ ਜਾਣੀ ਜਾਣੀ ਆ, ਪੱਠੇ ਮੈਂ ਹੀ ਚੱਲਦਾ ਹੁਣ, ਪੱਠੇ ਮੈਂ ਹੀ ਚੱਲਦਾ।
ਬਾ ਫਿਰ ਇਹ ਕਿਤੇ ਨਹੀਂ, ਫੈਕਟਰੀਆਂ ਬਹੁਤ ਖੁੱਲ ਗਈਆਂ।
ਹੂੰ।
ਹੱਦ ਹੱਦ ਗਿਆਰਾਂ ਸੌ ਆ, ਹੱਦ ਹਜ਼ਾਰ ਬਸ, ਇਹਦੇ ਹੇਠਾਂ ਨਹੀਂ।
ਆਹੋ
ਤਾਂ ਵੀ ਛੇ ਲੱਖ ਦਾ ਕਿੱਲਾ ਹੋਊਗਾ ਹੀ।
ਤਾਂ ਵੀ ਛੇ ਲੱਖ ਦਾ ਕਿੱਲਾ ਹੋਣਾ ਉੱਪਰ ਹੋ,
ਹੂੰ, ਛੇ
ਆਹੋ
ਜੇ ਹਜ਼ਾਰ ਰੇਟ ਵੀ ਤਾਂ ਵੀ ਛੇ ਲੱਖ ਦਾ ਬਣਾ ਕਿੱਲਾ,
ਹਜ਼ਾਰ ਦਾ ਰੇਟ ਵੀ।
ਹੂੰ ਆਹੋ, ਫੇਰ ਵੀ ਠੀਕ ਹੈ।
ਫਿਰ ਕਿਆ ਮਾੜਾ ਦੱਸ ਮੈਨੂੰ ਤੂੰ।
ਹੂੰ
ਨਾਲੇ ਖੜੀ ਫਸਲ ਆ, ਪੱਕੀ ਫਸਲ।
ਹੁਣ ਤਾਂ ਮੈਂ ਐ ਕਹਿੰਦਾ ਵੀ ਦੋ ਸਾਲ ਰੁਕ ਜਾ ਤੂੰ ਹੁਣ,
ਨਾਲੇ ਖੜੀ ਫਸਲ।
ਆਹੋ।
ਠੀਕ ਨੀ ਗੱਲ? ਸਾਲੇ ਰੁਕ ਜਾ, ਮੂੰਹ ਮੈਂ ਲਾ ਦੂੰਗੇ, ਸਾਲ ਰੁਕ ਜਾ।
ਆਹੋ, ਤੇਰਾ ਬੂਟਾ ਉੱਥੇ ਹੈਗਾ ਏ, ਉਹ ਹੈਗਾ ਖੜਾ ਅਸਾਰ ਹੋ ਜਾ, ਅਗਲੇ ਸਾਲ ਗੰਨੇ ਲਾ ਦੀ।
ਉਹ ਖੜਾ ਗਿੱਲਾ ਜਾਂ ਸਾਲ ਰੁਕ ਜਾ, ਮੈਂ ਅਗਲੇ ਸਾਲ ਲਾਉਂਗੇ।
ਹਾਂ
ਨਾਲੇ ਇੱਕ ਸਾਲ ਗੰਨਾ ਪੂਰਾ, ਦੂਏ ਸਾਲ ਫੇਰ ਗੰਨਾ ਪੂਰਾ। ਉਹਦੇ ਮਾਂ ਜੇ ਬੂਟਾ ਲਾਉਣਾ ਮੁੱਢ ਇੱਕ ਸਾਲ ਦੇ ਗੰਨੇ ਮੈਂ ਬਬੂਲਰ ਮੈਂ ਬੂਟਾ ਪੂਰਾ ਹੋ- ਗੰਨਾ ਪੂਰਾ ਹੋ ਜਾਂਦਾ।
ਹਾਂ, ਬਾ ਠੀਕ। ਹੂੰ ਹੂੰ।
ਮੈਂ ਕਿਹਾ ਇਸੋ ਕੱਢ ਇਦਾਂ ਗੰਨਾ, ਦੂਏ ਸਾਲ ਲਾ ਮੁੰਡੇ ਦੇ ਬੂਟੇ ਹੈ।
ਚ ਚੱਲੀਆਂ ਗੰਨਾ ਲਾਈਆਂ ਚ, ਚੱਲੀਆਂ ਲਾਈ ਗੰਨਾ।
ਹੁਣ ਮੈਂ ਉਹਨੂੰ ਕਿਹਾ, ਮੈਂ ਝੱਲੀਆਂ ਨਹੀਂ ਲਾਉਣਾ ਹੈਗਾ ਯਾਰ।
ਮੰਨਣਾ ਤਾਂ ਉਹਨੇ ਹੈ ਨਹੀਂ, ਚੱਲ ਪਰ ਫਰਕ ਪੈ ਜਾਂਦਾ ਚੀਜ਼ ਦਾ।
ਚਲ ਦੇਖਦੇ ਆ ਕਿਆ ਕਹਿੰਦਾ ਹੈ।
ਦੋ ਸਾਲ ਹੋ ਗਏ ਹੁਣ ਲਗਾਤਾਰ ਨਾ ਲਾਓ ਯਾਰ, ਖੇਤ ਬਦਲ ਦੋ।
ਹਾਂ, ਖੇਤ ਬਦਲ ਦਿੰਦੇ ਆ। ਜੇ ਉਹ ਪੱਟ ਹੋ ਗਏ ਆਪਣੇ ਬੂਟੇ, ਉੱਥੇ ਕੀਲਾ ਕਰ ਦੂੰਗੇ।
ਹਾਂ ਹਾਂ, ਉੱਥੇ ਲਾ ਲਓ।
ਜਿਹੜੇ ਬੂਟੇ ਖੜੇ ਆ, ਜੋ ਪੱਟੇ ਹੋ ਜਾਣੇ, ਉਹ ਵੀ ਹੋ ਜਾਣਾ ਸੌਦਾ ਉਹਦਾ ਗੰਨੇ ਥਾਈ।
ਮੈਂ ਕਹਿੰਦਾ ਇੱਥੇ ਵੀ ਗੰਨਾ ਲ- ਲ- ਚੱਲੂਗਾ ਨਾ ਜਿਹੜਾ ਉਹ ਉਹ ਆ।
ਇੱਥੇ ਇੱਥੇ ਧਾਨ ਲਾਉਣੇ ਆ। ਹਾਂ, ਉੱਥੇ ਸਿਉਂਕ ਹੋ ਗਈ,
ਹਾਂ, ਉਹਦੇ ਸੀ ਹੋ ਗਈ, ਉਹ ਤਾਂ ਲੱਗਣੇ। ਹਾਂ।
ਉੱਥੇ ਉਹ ਰੇਤੇ 'ਤੇ ਸਿਉਂਕ ਹੋ ਗਈ, ਪਪੂਲਰ ਖੜੇ ਕਰਨੇ ਕਰਕੇ ਪਪੂਲਰਾਂ ਵੀ ਚੜ ਗਈ ਸੀ ਸਿਉਂਕ।
ਹੂੰ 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 ਅੱਛਾ।
ਹੁਣ ਉੱਥੇ ਲੱਗੇ ਧਾਨ, ਧਾਨਾਂ ਨੇ ਸਿਉਂਕ ਖਤਮ ਕਰ ਦੇਣੀ ਜਾਂ ਪਾਣੀ ਖੜਾ ਰਹਿਣਾ।
ਉੱਥੇ ਵੀ ਅਗਲੇ ਸਾਲ ਗੰਨਾ ਲਾਉਣਾ।
ਉੱਥੇ ਅਗਲੇ ਸਾਲ ਗੰਨਾ ਲਾ ਕੇ ਫੇਰ ਬੂਟੇ।
ਹਾਂ, ਉੱਥੇ ਗੰਨਾ ਚੰਗਾ ਹੋਊਗਾ ਤੇਰਾ।
ਹਾਂ, ਉੱਥੇ ਗੰਨਾ ਲਾਉਂਗੇ ਅਗਲੇ ਸਾਲ। ਹੁਣ ਇੱਥੋਂ ਲੱਗਣੇ ਤੇ ਮੈਂ ਧਾਨ।
ਮੈਂ ਕਹਿੰਦਾ ਚਾਚੀ, ਜ- ਰੇਤਲੀ ਜ਼ਮੀਨ ਆ, ਉਹ 'ਚ ਵੀ ਆਪਾਂ ਉਹਨਾਂ ਟਰਾਈ ਕਰੀਏ ਵੀ ਹੋਰ ਆਈਟਮ ਗੰਨਾ ਲੱਗ ਜਿੱਦਾਂ ਨਹੀਂ ਨਾ, ਪਿਆਜ਼ ਪਿਆਜ਼ ਲਾਏ ਆ, ਬੈੱਡ ਵਾਲਾ ਗੰਨਾ, ਬੈੱਡ ਵਾਲਾ ਗੰਨਾ, ਇਹ ਪਿਆਜ਼ ਵੀ ਵਧੀਆ ਤੇਰਾ, ਲ- ਲਸਣ ਪਿਆਜ਼ ਵਧੀਆ ਹੋਣਾ ਉੱਥੇ।
ਹਾਂ, ਕਿਹੜੇ ਮਾ? ਪਿਆਜ਼ ਨਹੀਂ, ਉੱਥੇ ਆਲੂ ਵੀ ਬਹੁਤ ਹੋਊਗਾ, ਆਲੂ ਵੀ ਹੋ ਜਾਂਦਾ ਉੱਥੇ। ਨਾ ਨਾ, ਆਲੂ ਬਹੁਤ ਹੁੰਦਾ ਉੱਥੇ, ਰੇਤਲੀ ਜ਼ਮੀਨ ਆ ਉਹ।
ਜ਼ਮੀਨ ਰੇਤਲੀ ਜ਼ਮੀਨ, ਰੇਤਲੀ ਜ਼ਮੀਨ ਆ। ਆਲੂ ਆਲੂ ਵੀ ਹੋਣਾ, ਗਠਾ ਵਧੀਆ ਹੋਊਗਾ ਉੱਥੇ।
ਆਲੂ ਬਰਸਾਤ ਮੰਦ ਨਹੀਂ ਹੁੰਦਾ ਉੱਥੇ ਕੁਛ ਜੇ ਤੂੰ ਕਹਾਂ ਬਰਸਾਤ ਮੈਂ ਤਾਂ ਹੁਣੇ ਧਾਨ ਹੈ।
ਉਹ ਬਰਸਾਤ ਨਹੀਂ, ਬਰਸਾਤ ਨਹੀਂ, ਆਹ ਆਹ ਟਾਈਮ ਆ ਹੁਣ, ਬਰਸਾਤ ਟਾਈਮ ਥੋੜੀ ਆ।
ਉਹ ਹੁਣ ਤਾਂ ਤੈਨੂੰ ਮੈਂ ਕਹਿੰਦਾ ਹੁਣ ਤਾਂ ਕਣਕ ਖੜੀ ਹੈ।
ਉਹੀ ਕਹਿਣਾ, ਮੰਨ ਲਾ ਅਗਲੇ ਸਾਲ, ਅਗਲੇ ਸਾਲ ਕਾ ਕਰਾਂ ਮੈਂ, ਅਗਲੇ ਸਾਲ ਦਾ ਲਾਇਆ ਗੰਨਾ ਬੈੱਡ ਬਣਾ ਕੇ, ਜਾਂ ਵਿੱਚ ਲਾ ਪਿਆਜ਼ ਜਾਂ ਲਾ ਲਸਣ।
ਹਾਂ ਹਾਂ ਹਾਂ, ਆਹ ਲਸਣ ਵੀ ਹੋ ਜਾਊਗਾ।
ਮੈਂ ਕਹਿੰਦਾ ਪਿਆਜ਼ ਨੂੰ ਛੱਡ ਕੇ ਲਸਣ ਲਾ, ਲਸਣ ਜ਼ਿਆਦਾ ਵਧੀਆ।
ਹੂੰ ਆਹੋ
ਠੀਕ ਆ, ਉਹ ਲਸਣ ਦਾ ਜਾਨੂੰ ਪੱਟ ਹੋਣਾ ਤੇ ਬਰਸਾਤਾਂ ਪੈਣੀਆਂ, ਉਹ ਉਹਦੇ ਬਾਅਦ ਕਿਤੇ ਗੰਨਾ ਹੋ ਜਾਣਾ, ਬਰਸਾਤ ਪਈ ਜਾਵੇ ਗੰਨੇ ਕੋਈ ਕੋਈ ਫਰਕ ਨਹੀਂ ਫਿਰ।
ਆਹੋ। ਹੂੰ ਹੂੰ ਐਦਾਂ ਹੀ ਕਰੂੰਗੇ, ਚੱਕਣੀ ਕਰਨੀ।
ਟਰਾਈ ਕਰਦੇ ਆ, ਬੈੱਡ ਪਰ ਲਾਉਂਦੇ ਆ।
ਆਹ
ਪਪੂਲਰਾਂ ਦਾ
ਪੰਮੇਰਾਂ ਤੇ ਆ ਜਾਣਾ ਤਜਰਬਾ
ਉਹ ਵੀ ਚੱਲ ਠੀਕ ਆ।
ਵੀ ਕਿਆ ਕੋ ਨਿਕਲਦਾ।
ਪਪੂਲਰ ਜਿੱਥੇ ਆਪਾਂ ਪਪੂਲਰ ਲਾਉਣੇ ਆ, ਉਹ ਮੰਨ ਲਾ ਇੱਕ ਇੱਕ ਬੈੱਡ ਛੱਡਣਾ ਆਪਾਂ ਨੇ, ਉਹ ਹਿਸਾਬ ਨਾਲ ਬਣਾਉਣਾ ਖੇਤ ਵੀ ਇੱਕ ਬੈੱਡ 'ਤੇ ਪਪੂਲਰ ਆ ਗਏ ਤੇ ਬਾਅਦ ਚ ਦੋ ਦੋ ਤਿੰਨ ਬੈੱਡ ਖਾਲੀ ਹੋ ਗਏ, ਫਿਰ ਇੱਕ ਬੈੱਡ ਪਪੂਲਰ ਆ ਗਏ, ਉਹਦੇ ਦੋ- ਜਿਹੜੇ ਸੈਂਟਰ ਵਾਲੇ ਬੈੱਡ ਹੋਣਗੇ ਉਹ 'ਚ ਆਪਾਂ ਲਾਉਂਗੇ ਫਿਰ ਲ- ਲਸਣ।
ਹਾਂ ਹਾਂ ਹੂੰ ਹੂੰ
ਠੀਕ ਨੀ?
ਠੀਕ ਹੈ। ਆਏ ਤਾਂ ਤੂੰ ਜੇ ਬੂਟੇ ਪਹਿਲਾਂ ਵੀ ਲਾਉਣੇ ਤਾਂ ਅੱਗੇ ਆਪਣੇ ਉਸ ਹਿਸਾਬ ਨਾਲ ਲੈਣਾ ਬਣਾ ਲਾ ਜਿਹੜੇ ਹਿਸਾਬ ਨਾਲ ਬੈੱਡ ਨਿਕਲਣੇ ਵਿੱਚ, ਠੀਕ ਨਹੀਂ ਗੱਲ?
ਐ ਐ ਹੂੰ ਹੂੰ
ਜਿਹੜਾ ਵੀ ਉਹਨੂੰ ਰੁਕਾਵਟ ਨਾ ਹੋਵੇ ਬੂਟੇ ਨੂੰ, ਪਹਿਲਾਂ ਹੀ ਲਾ ਜਾਏ ਬੂਟਾ, ਉਹਦਾ ਚੱਕਰ ਨਹੀਂ ਕੋਈ ਫਿਰ।
ਉਹਦਾ ਆਪਣੀ ਮਿਹਨਤੀ ਹੋਣੀ ਆ ਫੀਤੇ ਨਾਲ ਵੀ ਇੰਨੇ ਇੰਚੀ ਬੈੱਡ ਆ ਐ।
ਹਾਂ ਬਸ ਉਸ ਹਿਸਾਬ ਨਾਲ ਬੂਟਾ ਜੇ ਪਹਿਲਾਂ ਹੀ ਲਾ ਲਓ।
ਹਾਂ, ਇੱਕ ਵੀ ਦੋ ਲੈਣਾ ਗੰਨੇ ਦੀਆਂ, ਫਿਰ ਬੈੱਡ ਆ, ਆਹ ਹਿਸਾਬ ਨਾਲ ਬਣਨਾ ਉਹ।
ਹਾਂ ਹੋਰ ਕਿਆ, ਯਾਨੀ ਪੱਧਰੇ ਖੇਤ ਚ ਆਏ ਆ ਵੀ ਖੂੰਜੇ ਖਾਂਜੇ ਉਹਦੇ ਮੈਂ ਖੂੰਜੇ ਬਹੁਤ ਬਣ ਜਾਂਦੇ ਲਾਉਣੇ ਨੂੰ, ਦੂਏ ਖੇਤ ਮੈਂ ਖੂੰਜੇ ਬਣਦੇ ਨਹੀਂ।
ਉਹ ਉਹਦਾ ਉਹ ਤੇਰਾ ਖੇਤ ਟੌਪ ਦਾ, ਉੱਥੇ ਤਾਂ ਆਲੂ ਹੀ ਬਹੁਤ ਹੋਊ।
ਆਲੂ ਬਹੁਤ ਹੁੰਦਾ, ਇੱਕ ਵਾਰੀ ਲਾਏ ਤੇ ਅਸੀਂ ਆਲੂ ਨਿਕਲਦੇ ਉੱਥੇ ਪੂਰੇ ਆਲੂ।
ਹਾਂ, ਆਲੂ ਉੱਥੇ ਆਲੂ ਬਹੁਤ ਹੋਊਗਾ ਉੱਥੇ। ਆਪਾਂ ਆਲੂ ਹੁਣ ਉੱਥੇ ਆਏ ਆ,
ਆਲੂ ਛੱਡ ਗਏ ਹੁਣ ਤੇ ਕਰੀ ਰੱਖੀਏ ਤਜਰਬਾ ਮਾੜਾ ਜਿਹਾ ਹਨਾ ਕਿੱਲੇ ਖੰਡ ਦਾ
ਆਲੂ ਆਏ ਆ ਉੱਥੇ ਜ਼ਮੀਨ ਹੋਰ ਟਾਈਪ ਦੀ ਆ ਨਾ ਉਹ ਜ਼ਮੀਨ ਉੱਥੇ ਆਪਣੇ ਲਾਉਣੇ ਬੂਲਰ ਆਲੂ ਬੂਲਰ ਹੀ ਲਾਉਂਗਾ ਤੂੰ।
ਕਿੱਕਣਾ ਬਈ। ਹਾਂ ਨਾ ਨਾ ਉਹ ਕਹਿੰਦਾ ਪਹਿਲਾਂ ਜੇ ਲਾਉਣੇ ਆ
ਆ ਉਹ ਤਾਂ ਪਹਿ ਲੱਗਣੇ ਤੇਰੇ ਆ ਧਾਨਾਂ ਦੇ।
ਧਾਨਾਂ ਦੇ ਬਾਅਦ
ਹਾਂ, ਫੇਰ ਲੱਗ ਸਕਦਾ ਤੇਰਾ ਧਾਨ ਬਾਬਾ ਵੱਢ ਕੇ ਨਾਲ ਦੀ ਨਾਲ ਪਿਆਜ਼ ਉਹ ਲਾ ਦੇ, ਆਪਣਾ ਆਲੂ ਲਾ ਦੇ।
ਵੱਢਦੀ ਸਾਰ ਆਲੂ ਲਾ ਦੇ, ਆਲੂ ਲਾ ਆਲੂ ਪੱਟ ਕੇ ਗੰਨਾ ਮਤਲਬ ਬੂਟਾ।
ਆਲੂ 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 ਪੱਟ ਹੋਇਆ, ਆਟੇ ਗੰਨਾ ਦਾ ਬੂਟਾ।
ਹਾਂ ਜੇਕਰ ਤੇਰਾ ਕਰਿਆ ਤਾਂ ਉੱਥੇ ਧਾਨ ਵਾਲੇ ਵੀ ਕਰਿਆ ਤਾਂ ਆਪਾਂ ਨੇ।
ਹਾਂ ਹਾਂ ਬਸ ਠੀਕ ਆ, ਬਸ ਬਸ ਫਿਰ ਤਾਂ ਹਾਂ ਲੋਟ ਆਣਾ ਕੰਮ ਤੇਰਾ।
ਹਾਂ ਇੱਕ ਨਾਲ ਲੋਟ ਆਉਣਾ,
ਪਰ ਆਇਆ ਵੀ ਤਾਂ ਉਹਦੀ ਉਹ ਚ ਮਿਹਨਤ ਹੈ, ਮਿਹਨਤ ਆਇਆ ਬਈ ਵੀ ਜਦ ਜੀਰੀ ਵੱਢ ਹੋ ਗਈ ਬਾ ਹਿੰਮਤ ਮਾਰਨੀ ਫਿਰ।
ਮਿਹਨਤ ਤਾਂ ਜਾਂ ਮਿਹਨਤ ਨਾਲੇ ਬਾਈ ਸਭ ਕੁਝ। ਹੂੰ ਯਾਰ ਮੇਰੀ ਗੱਲ ਸੁਣ ਲੈ, ਕਹਿੰਦੇ ਬਾਹਰ ਟਾਈਮ ਨਹੀਂ ਹੈਗਾ ਬੰਦੇ ਨੂੰ ਕੰਮ ਕਰਨੇ ਦਾ, ਹੈ ਜਿਹੜੇ ਬਾਹਰਲੇ ਮੁਲਕਾਂ 'ਚ ਗਏ ਵੇ ਆ।
ਹਾਂ ਹੂੰ ਹੂੰ ਹੂੰ
ਮੈਂ ਕਹਿੰਦਾ ਟਾਈਮ ਸਾਨੂੰ ਨਹੀਂ ਹੈਗਾ, ਜੇ ਕੰਮ ਜੇ ਆਪਣਾ ਕੰਮ ਕਰਨਾ ਟਾਈਮ ਹੈ ਉਹ ਨਹੀਂ।
ਹਾਂ ਹਾਂ ਟਾਈਮ ਯਾਰ, ਜੇ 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 ਕੰਮ ਕਰਨਾ ਫਿਰ ਟਾਈਮ ਹੀ ਨਹੀਂ, ਨਹੀਂ ਕਰਨਾ ਫਿਰ ਵਿਹਲੀ ਵਿਹਲਾ।
ਹੋਰ ਜੇ ਵਿਹਲੇ ਬੈਠਣਾ ਬੈਠੇ ਰਹੋ।
ਹਾਂ, ਲਾ ਕੇ ਕਣਕ ਛੱਡ ਦੇ ਵਿਹਲਾ।
ਹਾਂ ਫੇਰ ਜਿਹੜੇ ਕੋ ਮਰਜ਼ੀ ਕਰੀ ਯਾਰ।
ਜੇ ਹਿੰਮਤ ਮਾਰਨੀ ਆ ਫਿਰ ਆ ਫਿਰ ਹਾਂ ਜਿੱਕਣਾ ਹੁਣ ਆਪਾਂ ਜੀਰੀ ਬੜੇ ਵਿਹਲੇ ਹੋ ਜੰਨੇ ਆ ਨਾ, ਵਿਹਲਾ ਕਾਤੇ ਹੋਣਾ, ਚੱਲ ਢੇੜਾ ਪਾ।
ਹਾਂ ਹਾਂ ਜੇ ਮੈਂ ਕਹਿੰਦਾ ਬੰਦਾ ਇੰਨੀ ਮਿਹਨਤ ਉਰੇ ਕਰੇ, ਧੂੜਾਂ ਕੱਢ ਕੇ ਰੱਖੇ ਪੂਰੀਆਂ ਕੰਮ ਦੀਆਂ, ਸਭ ਕੁਝ ਉਰੀ ਹੈ, ਕੈਨੇਡਾ ਅਮਰੀਕਾ ਇੰਗਲੈਂਡ ਹੈ।
ਹੂੰ ਹਾਂ, ਤਾਂ ਫਿਰ ਟਰਾਈ ਕਰਦੇ ਆ ਆਪਾਂ ਇਹੀ ਕੰਮ, ਆਹ ਟਰਾਈ ਕਰਦੇ ਫਿਰ। ਚੱਲ ਧਾਨ ਵੱਢ ਕੇ ਜਦੇ ਆਪਾਂ ਨੇ ਖੇਤ ਸਾਫ਼ ਕਰਨਾ, ਕਟਰ ਮਾਰ ਕੇ ਜਦੇ ਪਰਾਲੀ ਪੂਲੀ ਕੱਢ ਕੇ ਬਾਹਰ, ਜਦੇ ਪਲਟਾਵੇਂ ਮਾਰ ਕੇ ਪਲਟਾਵੇਂ ਲੋੜ ਪਿਆ ਐਦੀ ਬਾਹ ਵਹੀਆ ਕਰ ਦੇਣਾ ਉਹਦਾ ਬਾਹ ਵਹੀਆ।
ਹੋਰ ਕਿਆ। ਹੂੰ ਹੋਰ ਹੂੰ ਬਸ ਜੜ ਜੁੜ ਗਲ ਜਾਣੀ ਹੋਣੀ ਜਿਹੜੀ ਹੈਗੀ ਹੈ ਧਾਨਾਂ 'ਚ।
ਹਾਂ, ਉਹ ਜਦੇ ਗੱਲ ਜਣੀ ਬਾ ਮਾਰ ਕੇ ਜਦੇ ਆਲੂ ਲਾ ਕੇ ਉਸ ਦਾ ਐ ਵੀ ਰੇਤਾ ਏ, ਪਾਣੀ ਖੜਨਾ ਹੀ ਨਹੀਂ ਬਹੁਤਾ।
ਹੋਰ ਕਿਆ, ਐਦਾਂ ਹੀ ਕਰਨਾ। ਹਾਂ
ਜਿੰਨਾ ਕੁ ਆਲੂਆਂ ਨੂੰ ਲੋੜ ਆ, ਸਸਲਾਬ ਦੀ ਲੋੜ ਆਲੂਆਂ ਨੂੰ, ਉਨਾ ਕੁ ਪਾਣੀ ਲੱਗਣਾ ਉੱਥੇ।
ਖੜਨਾ ਕਿੱਥੇ ਤੇ। ਹੂੰ ਨਾ ਬਸ
ਪਾਣੀ ਉਹ ਤੇ ਜਾਂਦਾ ਹੀ ਆ।
ਆਲੂ ਥੋੜਾ ਰੇਤੇ ਮਾ ਨਾ, ਰੇਤੇ ਮਾ ਆਲੂ ਕਾਤੇ ਕਾਮਯਾਬ ਹੈ।
ਫੁੱਲ ਦਾ ਬਹੁਤ ਆਲੂ ਰੇ ਰੇਤਾ ਜਗੜਦਾ ਨਹੀਂ ਉਹ ਵਾਂਗੂ।
ਇੱਕ ਤਾਂ ਆਲੂ ਫੁੱਲਦਾ, ਇੱਕ ਇਹਨੂੰ ਮਿੱਟੀ ਨਹੀਂ ਲੱਗਦੀ। ਹਾਂ ਉਹ ਜਿਹੜਾ ਪੜਦੀ ਸਾਰੇ ਦੁੱਧ ਇੱਕ ਪਾਣੀ ਦਾ ਧੁੱਤੇ ਮੁੰਡੇ ਨਾ ਆਏ ਹੋ ਜਾਂਦੇ ਆਲੂ ਦੇਖ ਲੈ ਰੇਤੇ ਵਾਲੇ।
ਹਾਂ, ਐ ਹਲਕਾ ਰਹਿੰਦਾ। ਆਲੂ ਨੂੰ ਫੁੱਲਣ ਵਾਸਤੇ ਟਾਈਮ ਮਿਲਦਾ ਫਿਰ। ਜਿਹੜੀਆਂ ਆਪਣੀਆਂ ਦੂਈਆਂ ਇਹ ਆ, ਇੱਥੇ ਮਿੱਟੀ ਹੁੰਦੀ ਹੈ ਕੈੜੀ, ਫਿਰ ਆਲੂ ਥੋੜਾ ਜਿਹਾ ਮਾਰ ਖਾ ਜਾਂਦਾ।
ਹਾਂ ਹਾਂ ਉਹ ਲੱਤਰਾ ਵੱਢ ਲਈ ਆ, ਬਹਿ ਜਾ ਹਲੇ ਖੈਣੀ ਖੂਣੀ ਮਾਰ ਲਾ, ਮੈਂ ਆਉਂਦਾ ਦੋ ਮਿੰਟ ਖੜ ਜਾ। ਤੂੰ ਨਾ ਵੱਢ ਲਈ ਲੱਤ, ਕੱਲ ਨੂੰ ਦਿਹਾੜੀ ਪਰ ਵੀ ਜਾਣਾ ਹੋਣਾ ਕਿਧਰੇ।
ਵੜਦਾ ਠੀਕ ਹੈ।
ਵੱਢਦਾ ਤਾਂ ਹੈਗਾ, ਹੋਰ ਨਾ ਲੱਤ ਨੂੰ ਪਾ ਲਵੇ। ਕੰਮ ਬਹੁਤ ਆ, ਪਹਿਲਾਂ ਗੱਡੇ ਕੱਢ ਕੇ ਆਇਆ ਰੰਗੀਲਾ ਬੰਦਾ ਵਿਚਾਰਾ।
ਇਹ ਤਾਂ ਬੰਦਾ ਮੈਂ ਕਹਿੰਦਾ ਵੀ ਇਹ ਬੰਦਾ ਰੱਖਿਆ ਦੋ ਬੰਦੇ ਦਾ ਕੰਮ ਕਰਦਾ ਇਹ।
ਹਾਂ ਬਹੁਤ ਕੰਮ ਕਰਦਾ, ਇਹਦੀ ਡਿਮਾਂਡ ਰਹਿੰਦੀ ਹੈ, ਸੁਣਦਾ ਤਾਂ ਨਹੀਂ ਹੈਗਾ, ਕੁੱਕਾ ਹੀ ਮਾਰਨੀਆਂ ਪੈਂਦੀਆਂ ਕੰਨਾਂ 'ਚ,
ਉਦਣ ਮੈਂ ਸੜਕ ਦੀ ਬਾਹ ਤਾਂ ਇਹੀ ਚੱਕਰ ਆ, ਸੁਣਦਾ ਹੀ ਨਹੀਂ, ਆਪਣਾ ਕੰਮ ਕਰਨ ਲੱਗਿਆ ਹੁੰਦਾ। ਉਦਣ ਮੈਂ ਉਹਨੂੰ ਪੁੱਛਿਆ ਵੀ ਮੈਨੂੰ ਰਸਤਾ ਸਾਫ਼ ਕਰਨਾ ਤਾਂ ਮੈਂ ਬਾਈ ਕਿੰਨੇ ਬੰਦੇ ਕਿੰਨੇ ਨਾਲ, ਕਹਿੰਦਾ ਬਾਈ ਇੱਕ ਬੰਦੇ ਦੀਆਂ ਦੋ ਦਿਹਾੜੀਆਂ ਲੱਗੂਗੀਆਂ।
ਪਤਾ ਲੱਗਿਆ ਰਹਿੰਦਾ। ਹਾਂ ਕੱਲੇ ਕੱਲੇ ਹੀ ਕਰਕੇ ਵਿਹਲਾ ਹੋ ਗਿਆ ਸਾਜ ਰਹੀ, ਸਾਜ ਰਹੀ ਯਾਰ ਵਿਹਲਾ ਹੋ ਗਿਆ।
ਆਹ ਮੈਂ ਇਹ ਲਿਆ ਦਿਹਾੜੀ ਸਾਢੇ ਚਾਰ ਪੰਜ ਵਿਹਲਾ ਹੋ ਗਿਆ ਹਾਜ਼ਰ ਹੀ।
ਦੇਖ ਲੈ ਤੂੰ।
ਇਹਨੇ ਕਹਿੰਦੇ ਦੇਖਣਾ ਕੰਮ ਪਿੱਛਾ ਫਿਰ ਜਿੱਧਰ ਚੱਲਦਾ ਚੱਲਣ ਦੇ ਫਿਰ।
ਹਾਂ, ਇਹ ਦੁਕਾਨ ਵੀ ਨਹੀਂ, ਮੈਨੂੰ ਕਹਿੰਦਾ ਬਈ ਤੂੰ ਮੇਰੇ ਵਾਸਤੇ ਖੈਣੀ ਲਿਆ ਦੇ। ਮੈਂ ਕਿਹਾ ਬਾਈ ਚੱਲ ਤੈਨੂੰ ਲਿਆ ਦਿੰਦਾ ਦੁਕਾਨ ਪਰ ਤੇ ਜਾ ਕੇ। ਇਹ ਰੁਕਿਆ ਪਰ
ਜਣੀ ਨੂੰ ਜੇ ਹਾਕ ਮਾਰਦੀ ਹੈ ਕਿੱਲੇ ਪਰ ਹੈ, ਮੋਢਾ ਹੀ ਹਿਲਾਉਣਾ ਪੈਣਾ ਜਾ ਕੇ, ਜੇ ਦੇਖ ਲਿਆ ਤਾਂ ਆ ਜਾਊਗਾ ਸਾਈਨ ਨਾਲ, ਨਹੀਂ ਮੋਢਾ ਹੀ ਹਿਲਾਉਣਾ ਪੈਂਦਾ ਜਾ ਕੇ।
ਨਾ ਕੋਲ ਜਾ ਕੇ ਬਾ ਆਇਆ ਵੀ ਸਮਝਾਉਣ ਉਹਨੇ ਕੀ ਘੱਟ ਲੱਗਿਆ ਵੀ ਕੀ ਕਰਨਾ। ਸਮਝਦਾ ਹੀ ਫਿਰ ਸੁਣਦਾ ਹੀ ਨਹੀਂ।
ਸੁਣਦਾ ਹੀ ਤੇ ਹੈਗਾ।
ਸਮਝਿਆ ਔਖਾ ਵਜੇ ਜਾਂ ਸਮਝ ਗਿਆ ਫਿਰ ਤੇੜਾ ਪਾਤਾ ਇਹਨੇ, ਫੇਰ ਨਹੀਂ ਰੁਕਿਆ ਇਹ। ਬਹੁਤ ਬਾਈ ਕੰਮ ਆਇਆ ਤਾਂ ਯਾਰ,
ਇਹਦੀ ਡਿਮਾਂਡ ਜ਼ਿਆਦਾ ਬਾਈ, ਬੰਦੇ ਦੀ ਡਿਮਾਂਡ ਬਹੁਤ ਹੈ ਇਹਦੀ, ਕੰਮ ਵਾਲੇ ਬੰਦੇ ਦੀ ਡਿਮਾਂਡ ਹੁੰਦੀ ਹੈ, ਹੈ ਕਿ ਨਹੀਂ?
ਡਿਮਾਂਡ ਜ਼ਿਆਦਾ। ਹੂੰ ਨਹੀਂ, ਉਹ ਵੀ ਬੰਦਾ ਵੀ ਸਾਊ ਆ, ਕੋਈ ਤੀ ਗੱਲ ਨਹੀਂ ਗੱਲ ਕਰੀ ਪਰ ਸੁਣਦਾ ਨਹੀਂ ਇਹਨੂੰ ਬਹੁਤਾ।
ਆ ਠੀਕ ਆ ਬੰਦਾ ਮੇਰਾ, ਮਤਲਬ ਨਹੀਂ
ਬੱਲ ਆ ਲੱਗਿਆ ਹੋਇਆ ਨਹੀਂ ਮਸਤ ਚੱਲ।
ਨਾ ਕਿਸੇ ਦੀ ਨਿੰਦਿਆ ਨਾ ਚੁਗਲੀ ਨਾ ਲੜਾਈ ਨਾ ਪੜਾਈ, ਸ਼ਾਮ ਨੂੰ ਪਊਆ ਲਾਉਂਦਾ ਇਹ ਵੀ, ਪਊਆ ਲਾ ਲੈਂਦਾ। ਕੱਲ ਕਹਿੰਦਾ ਇੰਨੀ ਕੁ ਦੇ ਦੇ ਸਰਦਾਰ ਜੀ, ਮੈਂ ਕੱਲ੍ਹ ਨੂੰ ਦਊਂਗਾ, ਹੁਣ ਅੱਜ ਤਾਂ ਹੈ ਨਹੀਂ ਮੇਰੇ ਕੋਲ, ਮੈਂ ਕੱਲ੍ਹ ਨੂੰ ਲਿਆ ਕੇ ਦਊਂਗਾ ਤੈਨੂੰ।
ਹੂੰ
ਹੁਣ ਅੱਜ ਇਹਨੂੰ ਪਿਲਾਉਂਗਾ ਇੱਕ ਪੈਗ ਜਾ, ਬੰਦਾ ਠੀਕ ਹੈ ਵਧੀਆ।
ਹੁਣ ਹੋਰ ਕਿਆ ਕਰਨਾ ਤਾਂ? ਅੱਛਾ ਉਹ ਤਾਂ ਗਿਆ ਹਨਾ, ਚੋਬਰ ਦਾ ਗਿਆ ਮਿਲ, ਪਰਚੀ ਆ ਗਈ ਦੀ।
ਹਾਂ ਜਾ ਰਿਹਾ ਮਿਲ, ਮਾ ਕਹਿੰਦਾ ਸੱਤਰ ਅੱਸੀ ਪਰਚੀਆਂ ਦੀ ਸੁਣ ਲੈ, ਪਰਚੀ ਤਾਂ ਹੁਣ ਪੰਮੇ ਲੱਦੀ ਵੀ ਹੈ ਸਾਡੇ ਟਰੇਲੇ ਪਰ।
ਹਾਂ ਹਾਂ,
ਪੰਮਾ ਕਹਿੰਦਾ ਤੂੰ ਮੇਰਾ ਕਿਹੜਾ ਲਾ ਦੇ, ਬੜੀ ਪਰਚੀ ਆ ਉਹਦੀ, ਡੇਢ ਸੌ ਦੇ ਉੱਪਰ ਹੋਣਾ ਕਰਨਾ।
ਡੇਢ ਡੇਢ ਸੌ ਵਾਲੀ। ਹਾਂ ਅੱਛਾ, ਮਹਿੰਦਰੇ ਪਾ ਸੌ ਵਾਲਾ ਤੇਰਾ ਪਾ ਭਰਿਆ ਖੜਾ।
ਕਹਿੰਦਾ ਤੇਰੀ ਮੈਂ ਲਾਉਂਗਾ। ਹਾਂ ਸੌ ਵਾਲਾ, ਇੱਕ ਸੌ ਦਸ ਵਾਲਾ।
ਹਾਂ ਹੂੰ
ਜਗਦੀਪ ਨੇ ਆਪਣੀ ਲੱਦੀ ਵੀ ਹੈ।
ਹਾਂ ਠੀਕ ਹੈ।
ਹੈ ਹੁਣ ਜਗਦੀਪ ਕਹਿੰਦਾ ਮੈਨੂੰ ਵਿਆਹ ਏ, ਮੈਂ ਤੂੰ ਪਹਿਲਾਂ ਦੱਸਦਾ ਪੰਦਰਾਂ ਮਿੰਟ ਜਦ ਤਾਂ ਚੜ ਗਿਆ ਬੰਨ ਮਹਾ।
ਹਾਂ ਹਾਂ ਹਾਂ
ਕਹਿੰਦਾ ਮੈਂ ਸਿੱਟੇ ਹੋਣੀ ਸੀ, ਕਹਿੰਦਾ ਮੈਂ ਵਿਹਲਾ ਹੋ ਗਿਆ ਨਾ ਦਸ ਰਾਤ ਰਾਤ।
ਹਾਂ, ਆ ਜੌਂਡੀ ਨਾਲ ਪਾ ਕੇ ਵਿਹਲਾ ਹੋ ਜਾਣਾ ਤਾਂ।
ਮੈਂ ਤੂੰ ਰਾਤ ਪਹਿਲਾਂ ਦੱਸਦਾ ਉਹਨੂੰ, ਮੈਂ ਉਹ ਤਾਂ ਲੰਘ ਗਿਆ ਟਰੇਲਾ ਲੈ ਕੇ।
ਆਹੋ ਇੱਧਰ ਹੋਣਾ ਤਾਂ ਕੰਮ।
ਹਾਂ ਹੁਣ ਇਹਨਾਂ ਦੀ ਪਰਚੀ ਆਉਣੀ ਕੱਲ੍ਹ ਨੂੰ।
ਫਿਰ ਐਂ ਕਰ, ਪੱਪਾ ਮੈਨੂੰ ਭੇਜ ਦੇ ਜਗਦੀਪ ਵਾਲਾ ਕਿਹੜਾ, ਜਗਦੀਪ ਵਾਲਾ
ਹੈਂ ਕਿਹੜਾ ਆਪਾਂ ਮੈਨੂੰ ਨਹੀਂ ਵਿਆਹ ਹੈਗਾ, ਵਿਆਹ ਤਾਂ ਮੈਂ ਸਾਨੂੰ ਵੀ ਆ ਬਾਈ, ਵਿਆਹ ਤਾਂ ਸਾਨੂੰ ਵੀ ਆ।
ਵਿਆਹ ਤਾਂ ਸਭ ਨੂੰ ਹੈ।
ਹੁਣ ਜਿੱਕਣਾ ਜਿੱਕਣਾ ਜੋੜੇ ਮੈਂ ਉਹ ਪਕੜਾਉਣ ਲੈ ਜਾਓ।
ਅੱਜ ਛੱਬੀ ਤਰੀਕ ਹੈ ਨਾ, ਸਤਾਈ ਅਠਾਈ ਦਾ ਮੇਲ ਆ ਗਿਆ।
ਹੂੰ ਹਾਂ
ਮੁੰਡੇ ਦਾ ਪਤਾ ਨਹੀਂ, ਅੱਜ ਗਏ ਤਾਂ ਕੱਲ ਮੁੜ ਆਉਂਗੇ ਸ਼ਾਮ ਤੱਕ, ਰਾਸ਼ ਪਰ।
ਰਾਸ਼ ਰਾਸ਼ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ।
ਤੇ ਐਂ ਕਰਨ ਯਾਰ, ਹੁਣੀ ਲੈ ਜਾਣ ਸਾਰੇ ਇਹ,
ਹੁਣ ਕਿਉਂ ਪਰਚੀ ਨਹੀਂ ਆਈ, ਕੱਲ੍ਹ ਨੂੰ ਪਰਚੀ ਨਿਕਲਣੀ ਹੈ, ਇੱਕ ਪਰਚੀ ਨਿਕਲੀ ਸੀ ਵਿਆਹ ਦੇ ਬਾਅਦ ਤਾਂ ਫਿਰ ਲੇਟ ਹੋ ਜਾਣਾ ਕੰਮ ਇਹਨਾਂ ਦਾ ਬਹੁਤ।
ਤੇ ਵਿਆਹ ਤੇ ਬਾਅਦ ਚਲੇ ਜਾਓ।
ਗੰਨੇ ਨੇ ਮੂੰਹ ਸੁੱਕਣਾ ਹੁਣ ਤਾਂ,
ਜਿੱਦਣ ਜੰਜ ਜਿੱਦਣ ਜੰਜ ਜਾਣੀ ਉਦੋਂ ਨਾਲ
ਹੈ
ਗੰਨੇ ਨੇ ਬਹੁਤ ਸੁੱਕਣਾ ਹੈ, ਸੁੱਕਣਾ ਬਹੁਤ ਆ ਗੰਨਾ।
ਲੈ ਜਾਓ,
ਨਾ ਸੁੱਕਣੇ ਦਾ ਵੀ ਗੱਲ ਨਹੀਂ ਹੈਗੀ।
ਜਿੱਦਣ ਜੰਜ ਜਾਣੀ ਆ ਮੈਂ ਨਾਲ ਲੈ ਕੇ ਟਰੈਕਟਰ ਯਾਰ ਉੱਥੇ ਖੜਾ ਕੇ ਟਰੈਕਟਰ ਜਾਨਾ ਕਿ ਆਪਣਾ ਸੂਟ ਬੂਟ ਪਾ ਕੇ ਵਿਆਹ ਖਾ ਕੇ ਫੇਰ ਉਦੋਂ ਚਲੇ ਗਏ।
ਹਾਂ ਨਾ ਨਾ ਠੀਕ ਆ।
ਠੀਕ ਨਹੀਂ, ਜਦੀ ਤੱਕ ਕਰਦਾ ਵਿਆਹ ਤਾਂ ਕਰਕੇ ਪੰਗਾ ਉਹਨੂੰ
ਜਗਦੀਪ ਕਹਿੰਦਾ ਮੈਂ ਲੰਘ ਗਿਆ ਯਾਰ, ਬਹੁਤ ਵਧੀਆ ਰਹਿਣਾ, ਕਹਿੰਦਾ ਮੈਂ ਰਾਤ ਰਾਤ ਖਾਲੀ ਜਾਂਦਾ ਤਾਂ।
ਪਹਿਲਾਂ ਦੱਸਦਾ ਕਿ ਭਾਈ ਤੂੰ ਗੱਲ।
ਮੈਂ ਭਾਈ ਪਹਿਲਾਂ ਸਲਾਹ ਕਰਦੇ ਤੁਸੀਂ, ਉਹ ਤਾਂ ਲੈ ਕੇ ਲੰਘ ਵੀ ਗਿਆ ਟਰੈਕਟਰ, ਹੈ ਕਿ ਨਹੀਂ?
ਹੂੰ
ਚੱਲ ਹੁਣ ਇਹ ਜੇ ਕੱਲ ਨੂੰ ਹੁਣ ਜਾਉਂਗੇ ਦੁਪਹਿਰੇ ਦੇ ਪਰਸੋਂ ਤਾਂ ਫੇਰ ਵੀ ਮੁੜੇ ਆਉਣਾ ਯਾਰ ਇਹਨਾਂ ਨੇ, ਰਾਤ ਰਾਤ ਤਾਂ ਮੁੜੇ ਆਉਣਾ।
ਹੂੰ
ਜੇ ਕੱਲ ਨੂੰ ਪਰਚੀ ਨਿਕਲੀ ਜਦੇ ਲੱਗ ਜਾਣਾ, ਠੀਕ ਨਹੀਂ ਗੱਲ? ਫੇਰ ਤਾਂ ਮੁੜੇ ਆਉਣਾ ਪਰਸੋਂ ਸਹੀ।
ਹੂੰ
ਹੋਰ ਕਿਆ, ਏਦਾਂ ਦੀ ਏਦਾਂ ਕਹਾਣੀ ਆ, ਏਦਾਂ ਸਭ ਕੁਛ ਆ। ਪਰਚੀ ਇਹਨਾਂ ਨੂੰ ਫੇਰ ਆਈ ਖੜੀ ਆ, ਹੁਣ ਦੋ ਆਉਣੀਆਂ ਇਕੱਠੀ ਹੁਣ।
ਮੇਰੀ ਬਾਈ ਆਉਣੀ ਹਲੇ, ਮੇਰੀ ਬੱਚੇ ਆਉਗੀ ਕਿ ਨਹੀਂ?
ਕਿਆ
ਅਟਕੇ ਆਉਗੀ ਨਾ,
ਤੇਰੀ ਹਲੇ ਹੱਟ ਨੂੰ ਸਾੜੀਆਂ ਦੋ ਤੇਰੀਆਂ ਤੇ ਤੇ ਪਹਿਲਾਂ ਦੋ ਸਾੜੀਆਂ ਆਉਣੀਆਂ।
ਦੋ ਦੇਣੀਆਂ ਫੇਰ ਆਉਗੀ ਮੇਰੀ।
ਹਾਂ ਦੋ ਸਾੜੀਆਂ ਆਉਣੀਆਂ ਹੁਣ।
ਤੋ ਆਉਣੀਆਂ ਗੰਨੇ ਦੇ ਉੱਤੇ, ਗੰਨੇ 'ਚ ਫੇਰਾ ਤੋਰਾ ਬਹੁਤ ਹੋ ਗਿਆ ਬਈ ਜਾਨਵਰ ਦਾ।
ਆ ਪੌ ਵਾਲਾ ਸੂਰਪੂਰਾ।
ਹਾਂ, ਪੂਰਾ ਅਸੂਰ ਆ ਬਜਿਆਂ ਵਾਲਾ ਸਾਲੇ ਸਾਰੀ ਲੈ। ਅੱਗੇ ਦੇਖਿਆ ਆਪਾਂ ਨੇ ਘੁੰਮ ਇੱਕ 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 ਸਿਆੜ ਮਾ ਹੋਣੀ ਦੀ ਹੈਗੀ ਗੱਲਾਂ ਪੈੜ।
ਹੂੰ ਹੂੰ
ਹੁਣ ਤਾਂ ਸਾਲੀ ਬੱਕਰੀਆਂ ਮੂੰਹ ਪੈੜਾਂ ਖਾਦਾ ਵਾ ਦਿਖਦਾ ਨਹੀਂ ਕਿਤੇ,
ਘੁੰਮਦੇ ਫਿਰਦੇ ਹੋਣੇ, ਰੂਟ ਕੇ ਰੂਟ ਰੂਟ ਛਾਂਗਦੇ ਹੋਣੇ ਤੇਰਾ।
ਪਤਾ ਨਹੀਂ ਕੀ ਗੱਲ ਆ। ਹੁਣ ਘੁੰਮਦੇ ਸਾਲੇ ਸੈਲ ਕਰਦੇ ਆ ਉਹ, ਇੱਧਰ ਉੱਧਰ ਨਾ ਜਾਂਦੇ ਹੋਣੇ ਆ ਇੱਧਰ ਉੱਧਰ ਨੂੰ। ਹੁਣ
ਹੋਰ ਕੀ।
ਪਚਾਸੀ ਮੈਂ ਵੜ ਨਹੀਂ ਹੁੰਦਾ, ਖਬਰ ਉਹ ਢੇੜਾ ਪਾਇਆ ਪਈ ਆ।
ਗੰਨਾ ਤਕੜਾ ਤੇਰਾ ਬਾਈ, ਪਾਪਾ ਵਾਲਾ ਗੰਨਾ ਦਾ ਬਹੁਤ ਅੱਛਾ, ਬਹੁਤ ਤਕੜਾ ਗੰਨਾ।
ਮੈਂ ਗੰਨਾ ਦਾ ਤਗੜਾ ਪਰ ਰੇ ਵੀ ਬਹੁਤ ਪਿਆ ਅੱਗੇ, ਰੇ ਰੂ ਸੇਵਾ ਬਹੁਤ ਕਰੀ ਹੈ।
ਮੈਂ ਨਹੀਂ ਦੇਖਿਆ ਜੀ ਗੰਨਾ ਇਹ ਜਿਹਾ। ਦਿਖਾਉਂਗੇ ਬਾਈ ਕਿਸੇ ਤੁਹਾਨੂੰ ਜਦੋਂ ਗੰਨੇ ਦੀ ਪਰਚੀ ਆਈ ਨਾ ਹੁਣ ਉਹਨੂੰ ਫੇਰ ਗੰਨਾ। ਉਧਰ ਰਾਤ ਸੀ, ਉਧਰ ਰਾਤ ਦੀ ਨਹੀਂ ਤੈਨੂੰ ਵੀਡੀਓ ਦਿਖਾਣੀ ਦੀ ਬਣਾ ਕੇ, ਰਾਤ ਨੂੰ ਫਿਰ ਗੰਨਾ ਦਿਖਦਾ ਨਹੀਂ ਫਿਰ।
ਪੱਚੀ ਗੰਨੇ ਪੱਚੀ ਗੰਨੇ ਪੈਂਦੇ ਭਾਰੀ ਮੈਂ ਕਿਤੇ ਦਿਖਦਾ ਨਹੀਂ ਰਾਤ ਨੂੰ।
ਪਰ ਰਾਤ ਨੂੰ ਜਾਂ ਗੰਨੇ ਖੜਦੇ ਡਰ ਲੱਗਦਾ ਗਾ ਏਡਾ ਏਡਾ ਗੰਨਾ ਦਾ ਭਾਈ ਆਉਂਦੀ ਗੰਨੇ ਦੀ ਵੀ ਕਿਆ ਚੀਜ਼ ਹੈ।
ਹਾਂ
ਲੰਬਾਈ ਦੇਖੀ ਆਪਾਂ ਕਿੰਨੀ ਗੰਨੇ ਦੀ ਆ
ਯਾਰ, ਮੇਰੀ ਗੱਲ ਸੁਣ ਲੱਗਾ ਕਿ ਸੇਵਾ ਨਾਲ ਸਾਰਾ ਕੁਝ ਹੈ।
ਨਾ ਹੈਗਾ ਨਾ ਖੇਤ ਖੇਤ ਦਾ ਵੀ ਖੇਤ ਦਾ ਹੀ ਫਰਕ ਸੇ, ਸੇਵਾ ਦਾ ਹੀ ਸੇਵਾ ਦਾ ਦੇ ਦੇਖਾ ਵੀਡੀਓ ਮੈਂ ਦੇਖੀ ਲੋਕਾਂ ਨੇ ਰੰਗ ਕਾਲਾ ਕਰਿਆ ਵਾ ਧਰਤੀ ਦਾ, ਦਿਖਾਈ ਦੀ ਆਪਾਂ ਨੇ।
ਦੋ ਢਾਈ ਸੌ ਵੀ ਨਿਕਲਦਾ, ਤਿੰਨ ਸੌ ਵੀ ਨਿਕਲਦਾ, ਚਾਰ ਸੌ ਵੀ ਨਿਕਲਦਾ, ਸਭ ਕੁਝ ਸੇਵਾ ਨਾਲ ਸਾਰਾ ਕੁਝ। ਹਾਂ ਹੋਰ ਲੈ, ਹੋਰ
ਉੱਪਰ ਦੇ ਫਰਕ ਆ ਚ ਜ਼ਮੀਨ ਦਾ ਵੀ ਹੈਗਾ ਉਹਦਾ, ਜ਼ਮੀਨ 'ਚ ਐ ਵੀ ਗੰਨਾ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਹੋਣਾ।
ਜ਼ਮੀਨ ਦਾ ਹੀ ਫਰਕ ਹੈ। ਹਾਂ ਹਾਂ, ਗੰਨਾ ਲੱਗੇ ਨੂੰ ਵੀ ਨਾਲੇ ਜਿਹੜਾ ਕਹਿੰਦੇ ਕਹਿੰਦੇ ਵੀ ਜ਼ਮੀਨ ਬੋਦੀ ਹੈ, ਬੋਦੀ ਹੈ।
ਉਹ
ਮੈਂ ਬੋਦੀ ਦਾ ਇਲਾਜ ਤਾਂ ਅਸੀਂ ਕਰਦੇ ਆ ਬਾਈ।
ਯਾਰ ਗੰਨੇ ਤਾਂ ਚਾਹੀਦੀ ਜ਼ਮੀਨ ਇਹ ਜੀ ਬੋਡੀ ਦੇ ਨਾਲ ਗੰਨੇ ਵਾਸਤੇ ਮੈਂ ਤੈਨੂੰ ਪਹਿਲੇ ਉਹ ਜ਼ਮੀਨ ਗੰਨੇ ਨੂੰ ਬਾਹ ਲੋਟ ਆ ਉਹ।
ਨਹੀਂ ਨਾ, ਬੋਦੀ ਦਾ ਇਲਾਜ ਸਾਡੇ ਕੋਲ ਹੈਗਾ। ਜ਼ਮੀਨ ਬੋਦੀ ਬਾਦੀ ਕੋਈ ਨਹੀਂ ਹੈਗੀ, ਕਰਨੇ ਦੀ ਗੱਲ ਹੈ।
ਹਾਂ ਉਹ ਨਾਲੇ ਯਾਰ ਅੱਛੇ
ਠੀਕ ਹੈ, ਇੱਥੇ ਸਾਲੇ ਕਲਰ ਖਤਮ ਕਰਤੇ, ਜਿੱਥੇ ਕਲਰ ਤੇ ਉਹ ਵੀ ਚੱਕਤੇ।
ਜੇ ਗੰਨਾ ਜੇ ਤੂੰ ਲਾਉਂਗਾ ਉੱਥੇ ਮੰਡ ਵਾਲੀ ਜ਼ਮੀਨ 'ਚ, ਇਹ ਤੇਰੀ ਪਰਾਂ ਏ ਜ਼ਿਆਦਾ, ਉਹ ਜ਼ਿਆਦਾ ਜ਼ਮੀਨ ਉਹ ਆ ਉੱਥੇ, ਉੱਥੇ ਗੰਨਾ ਲੱਗਣਾ ਨਹੀਂ।
ਹੂੰ ਉਹ ਡਾਕਰ ਯਾਰ
ਹੁਣ ਆਹ ਜ਼ਮੀਨ ਤੱਕ ਵਧੀਆ ਗੰਨੇ ਵਾਸਤੇ।
ਆ ਜ਼ਮੀਨ ਠੀਕ ਹੈ, ਇਹ ਠੀਕ।
ਹਾਂ ਗੰਨੇ ਨੂੰ ਵੀ ਐ ਇਹੀ ਜ਼ਮੀਨ ਚਾਹੀਦੀ ਆ, ਗੰਨਾ ਮਾੜਾ ਉਹ ਹੇਠਾਂ ਤੇ ਨਾ ਫੁ- ਫੁ- ਫੁੱਟੇ ਤਾਂ ਗੰਨਾ ਵਧੀਆ ਚੱਲਦਾ।
ਹਾਂ, ਤਾਂ ਹੀ ਚੱਲਦਾ। ਹੁਣ ਡਾਕਰ ਜਿਹਾ ਦੇਖ ਮੇਰੀ ਗੱਲ, ਇੱਕ ਮੀਂਹ ਪੈ ਗਿਆ ਉੱਥੇ ਟਰੇਲਾ ਕੱਢਣਾ ਕਿੱਕਣਾ, ਐਂ ਵੀ ਦੇਖਣਾ ਪੈਣਾ ਡਾਕਰ ਮਾ ਤੇ
ਹਾਂ ਤਾਂ ਫਿਰ ਬਾਹਰੇ ਬਾਹਰ ਲੋਡ ਹੋਊਗਾ।
ਫੇਰ ਕੱਢਣਾ ਵੀ ਇਹਦਾ ਵਿੱਚ ਤੇ ਵੀ ਆਊ ਕਿਸੇ ਤਰ੍ਹਾਂ।
ਉਰਾਂ ਵਾਲੀ ਜ਼ਮੀਨ 'ਚ ਲੱਗ ਸਕਦਾ, ਉਰਾਂ ਜ਼ਮੀਨ ਲੱਗ ਸਕਦਾ ਗੰਨਾ ਹਲੇ, ਜਿਹੜੀ ਉਰਾਂ ਜ਼ਮੀਨ ਆ
ਫੇਰ ਉਰਲੀ ਚੱਲ ਉਰਲੀ ਨਾਲ ਸੜਕ ਲੱਗਦੀ ਆ।
ਸੜਕ ਲੱਗਦੀ ਆ ਉਹ ਵੀ ਉਹ ਉਹਨਾਂ ਜ਼ਮੀਨ ਥੋੜ੍ਹੀ ਜਿਹੀ ਹੈਗੀ ਫਰਕ ਆ।
ਹਾਂ,
ਉਹ ਜ਼ਮੀਨ ਜ਼ਿਆਦਾ ਤੇਰੀ ਪਰਾਂ ਵਾਲੀ ਜਿਹੜੀ ਇੱਕ ਕਾਲੇ ਵਾਲੀ ਆ ਉਹ ਜ਼ਿਆਦਾ ਡੱਕਰ, ਇਹ ਥੋੜ੍ਹੀ ਜਿਹੀ ਹੈ ਫਰਕ ਇਹਦਾ।
ਉਹ ਜ਼ਿਆਦਾ ਡਾਕਰ, ਉਹ ਜ਼ਿਆਦਾ ਡਾਕਰ। ਜੇ ਕਿਤੇ ਉਰਲੀ ਜ਼ਮੀਨ ਬਦਲੀ ਹੋ ਜਾਵੇ ਨਾ, ਇੱਕ ਵਾਰੀ ਗੰਨਾ ਲੱਗ ਜਾਵੇ ਤੇ ਉਰਲੀ ਜ਼ਮੀਨ 'ਚ, ਇਹ ਖੇਤ ਦਾ ਤੂੰ ਐਂ ਹਿਸਾਬ ਲਾ ਲਾ ਤੂੰ, ਇੱਕ ਤਾਂ ਖੇਤ ਦੀ ਤਸਵੀਰ ਬਦਲ ਜਾਣੀ, ਇੱਕ ਤਾਂ ਮੈਂ ਰੇਹ ਇੰਨਾ ਬਣਨਾ, ਸਾਲੇ ਝੁੰਡੇ ਗਾਲਣੇ ਆ ਜਦ ਵਿੱਚ ਕਿੰਨਾ ਝੁੰਡਾ ਗਾਲਣਾ ਉਹਦੇ 'ਚ, ਤਾਂ ਹੀ ਜੀ ਫਰਕ ਪੈਂਦਾ ਜ਼ਮੀਨ ਨੂੰ।
ਹੂੰ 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 ਉਪਜਾਊ ਹੋਣ ਜ਼ਮੀਨ।
ਕਾਲੀ ਜ਼ਮੀਨ ਹੋ ਜਾਂਦੀ ਗੰਨੇ ਵਾਲੀ, ਕਾਲੀ
ਮੈਂ ਕਹਿੰਦਾ ਕੀਲਾ ਖਾਟਾ ਲਾ ਕੇ ਟਰਾਈ ਨਾ ਕਰੀ ਉੱਥੇ ਮੰਡ 'ਚ
ਹੈ ਨਾ ਨਾ, ਫਿਰ ਪੰਜੇ ਠੋਕਣੇ ਜੇ ਲਾਉਣੇ ਆ ਇੱਕ ਗਿੱਧੇ ਕਿੱਲੇ ਦਾ ਕਿਆ ਫਿਰ ਹੈ ਕਿ ਨਹੀਂ?
ਇੱਕ ਯਾਰ ਨਹੀਂ ਉਹ ਨਹੀਂ ਉਹ ਡਾਕਰ ਜ਼ਮੀਨ ਆ, ਕੀਲਾ ਖੰਡ ਲਾ ਕੇ ਟਰਾਈ ਦਾ ਕਰਦੇ ਪਹਿਲਾਂ ਕੀਲੇ ਨੇ ਅੱਧਾ ਯਾਰ ਦੋ ਤਿੰਨ ਪਾ ਪਰਚੀਆਂ ਦਾ ਹੀਲਾ ਕਾ ਕਰਦੇ ਆਪਾਂ ਬਸ ਨਾਲ ਹਲਕ ਦੇ ਵੀ ਉੱਥੇ ਲੋਡ ਹੋ ਜਾਵੇ ਨਾਲੇ।
ਫਿਰ ਪਰਲਾ ਲਾ ਕੇ ਦੇਖ ਲੂੰਗੇ, ਸੜਕ ਦੇ ਇੱਧਰਲਾ ਲਾ ਕੇ ਦੇਖ ਲਵੇ ਜਿੱਧਰ ਟਰਾਂਸਫਾਰਮ ਹੈ ਹਨਾ, ਉੱਥੇ ਲਾ ਕੇ ਦੇਖੇ।
ਹਾਂ ਹਾਂ ਉੱਥੇ ਵੀ ਨਾਲ ਦੀ ਨਾਲ ਆ ਕੰਮ ਲੋਡ ਹੋ ਜਾਵੇ।
ਹਾਂ, ਇੱਕ ਇੱਧਰਲਾ ਲਾ ਲਵੇ ਟਰਾਂਸਫਾਰਮਰ ਵਾਲਾ, ਇੱਕ ਦੂਆ ਲਾ ਲਵੇ।
ਹਾਂ ਜ਼ਿਆਦਾ ਨਾ ਲਾ ਵੀ ਉੱਥੇ, ਉੱਥੇ ਐ ਦੋ ਤਿੰਨ ਪਰਚੀਆਂ ਰੱਖੇ ਦੇਖੇ ਵੀ ਕਿਆ ਜੇ ਤਾਂ ਲੱਗਾ ਲੋਟ ਕੰਮ ਫਿਰ ਫਿਰ ਠੋਕਦੇ ਸਾਰੇ ਹੀ।
ਹਾਂ ਬਸ, ਹਾਂ ਆਹੋ।
ਉਹ ਉਹ ਥੋੜ੍ਹਾ ਜਿਹਾ ਰਿਸਕ ਵਾਲਾ ਕੰਮ ਹੋਣਾ ਉੱਥੇ।
ਹੂੰ ਹੂੰ
ਇਹਨੂੰ ਇਹਨੂੰ ਕਹਿ ਕਿ ਉੱਥੇ ਰਹਿਣ ਤੇ ਕੀਲਾ ਉੱਥੇ ਠੋਕਦੇ ਆ।
ਆਹੋ ਦੇਖਦੇ ਇਹਨੂੰ ਪਰ ਹੁਣ ਤਾਂ ਕਣਕ ਖੜੀ ਆ, ਹੁਣ ਕਿੱਥੇ ਲੱਗਣਾ ਮੈਂ ਗਾਹਾਂ ਹੁਣ ਲੱਗੂਗਾ, ਹੁਣ ਤਾਂ ਹੁਣ ਤਾਂ ਕਣਕ ਖੜੀ ਹੈ।
ਠੀਕ ਨਹੀਂ? ਉਹ ਗਾਹਾਂ ਨੂੰ ਚੱਲ, ਗਾਹਾਂ ਤਾਂ ਉੱਥੇ ਵੀ ਲਾ ਲੱਗੇ ਜਾਣਾ।
ਹਾਂ ਚੱਲ ਦੇਖਦੇ ਕਾ ਬਣਦਾ ਹੁਣ।
ਲੈ ਤੂੰ ਕਣਕ ਕਹੀ ਆ ਨਾ, ਮੈਂ ਕਣਕ ਵੱਢ ਕੇ ਕਰਨਾ ਬੀਜਣਾ।
ਉਹ ਤਾਂ ਹੋ ਤਾਂ ਜਾਂਦਾ ਕਿ ਉਹ ਗੱਲ ਨਹੀਂ ਬਣਦੀ ਹੈਗੀ ਜਿਹੜੀ ਗੱਲ ਪਹਿਲਾਂ ਬਣਦੀ ਆ ਨਾ ਆਪਣਾ।
ਤੂੰ ਦੇਖੀ ਜਾ, ਗੱਲ ਬਣ ਜਾਣੀ।
ਹੁਣ ਦੇਖਣਾ ਹੁਣ ਹੁਣ ਬੀਜ ਹੋਣਾ ਫੱਗਣ ਵਾਲਾ ਗੰਨਾ, ਆਹਾ ਇਹਦੇ ਮੈਂ ਗੱਲ ਵਧੀਆ ਬਣਦੀ ਹੈ।
ਕਣਕ ਵੱਢ ਕੇ ਗੰਨਾ, ਡੈਡੀ ਕਹਿੰਦਾ ਗੰਨਾ ਬੀਜਣਾ, ਮੈਂ ਤਾਂ ਕਿਹਾ ਮੈਂ ਰਹਿਣ ਦੇ, ਹੁੰਦਾ ਤਾਂ ਹੈ।
ਹੁੰਦਾ ਹਰਿਆਣੇ 'ਚ ਗੰਨਾ ਕਣਕ ਵੱਢ ਕੇ ਲਾਉਂਦੇ ਆ, ਸਰੋਂ ਵੱਢ ਕੇ ਲਾਉਂਦੇ ਆ, ਉਹ ਵਿੱਚ ਬੀਜਦੇ ਨਹੀਂ ਸਰੋਂ ਦੇ ਗੰਨਾ। ਆਪਾਂ ਨੇ ਸਰੋਂ 'ਚ ਬੀਜਦੇ ਨੇ ਗੰਨਾ, ਹਰਿਆਣੇ 'ਚ ਸਰੋਂ 'ਚ ਨਹੀਂ ਬੀਜਦੇ ਗੰਨਾ।
ਹੂੰ
ਉਹਨਾਂ ਨੇ ਰਾਇਆ ਬੀਜਣਾ, ਰਾਇਆ ਵੱਢ ਕੇ ਗੰਨਾ ਲਾਉਣਾ, ਸਮਝਿਆ?
ਮੌਸਮ ਪਰ ਆ ਰਾਈ ਛੇਤੀ ਵੱਢ ਹੁੰਦਾ ਫਿਰ
ਇਹਦਾ ਥੋੜਾ ਜਿਹਾ ਫਰਕ ਹੁੰਦਾ, ਪਹਿਲਾਂ ਵੱਢ ਹੋ ਜਾਂਦਾ ਕਣਕ ਤਾਂ ਕਣਕ ਕੁਣਕ ਤੇ।
ਗੰਨਾ ਤਾਂ ਹੋ ਜਾਣਾ ਯਾਰ। ਮਤਲਬ ਪਤਾ ਗੱਲ ਯਾਰ, ਹੁਣ ਜਿੰਨੀ ਕੁ ਕਣਕ ਹੋਈ ਉਨਾ ਦਾ ਗੰਨਾ ਮਾਤ ਖਾਈ ਜਾਂਦਾ ਫਿਰ, ਦੇਖਿਆ ਹੀ ਆ।
ਜੇ ਆਪਾਂ ਹੁਣ ਆਟਾ ਬੀਜਦੇ ਤੇ ਆਟਾ ਪਹਿਲਾਂ ਹੀ ਵੱਢ ਲੈਂਦੇ ਸਰੋਂ ਦੇ। ਆਹੋ ਉਹ ਤਾਂ ਉਹਦਾ ਤਾਂ ਫਰਕ ਪੈਂਦਾ ਹੀ ਯਾਰ।
ਬਾਕੀ ਐਤਕੀ ਠੰਡ ਵਾਲਾ ਕੰਮ ਔਖਾ।
ਠੰਡ ਤਾਂ ਅੱਲਾ ਗਰਮੀ ਲੱਗ ਗਈ ਪੈਣ।
ਠੰਡ ਤਾਂ ਮੈਂ ਕਹਿੰਦਾ ਵੀ ਗਿਣ ਕੇ ਵੀ ਚਾਰ ਜਾਂ ਪੰਜ ਦਿਨ ਜਿਹੜੀ ਠੰਡ ਹੁੰਦੀ ਹੈ ਠੰਡ,
ਸਵੇਰ ਸਵੇਰੋਂ ਠੰਡ ਬਹੁਤ ਹੁੰਦੀ ਅੱਗੇ,
ਮੈਂ ਅੱਜ ਵੀ ਦੇਖੀ ਸਵੇਰੇ ਠੰਡ। ਠੰਡ ਵਿੱਚ ਉਹ ਲੈਵਲ ਦੀ ਠੰਡ ਹੈ ਨਹੀਂ।
ਠੰਡ ਬਹੁਤ ਹੁੰਦੀ ਸਵੇਰੇ। ਹਾਂ ਮੈਂ ਹੁਣ ਝੱਲਿਆ
ਹੂੰ ਤਾਂ ਹੈ ਨਹੀਂ।
ਨਹੀਂ ਪਹਿਲਾਂ ਮੇਰੀ ਹੁਣ ਲਾ ਗੱਲ, ਪਹਿਲਾਂ ਵੀਹ ਵੀਹ ਦਿਨ ਸੂਰਜ ਦਿਖਦਾ ਹੁੰਦਾ ਤਾ, ਇੰਨੀ ਠੰਡ ਹੁੰਦੀ ਸੀ।
ਸਵੇਰੇ ਨਾ। ਆਹੋ ਉਹ ਤਾਂ ਹੀ ਹੁੰਦਾ ਪਿਛਲੇ ਠੰਡ ਠੰਡ ਬਹੁਤ ਸੀ,
ਪਿਛਲੇ ਸਾਲ ਠੰਡ ਬਹੁਤ ਪਈ ਆ।
ਇਹ ਵਾਰ ਤਾਂ ਹੁਣ ਮੌਸਮ
ਲੰਬੀ ਠੰਡ ਪਈ ਆ।
ਇਸ ਤਾਂ ਠੰਡ ਪਈ ਓ ਨਹੀਂ ਹੈਗੀ।
ਬਦਲ ਗਿਆ ਯਾਰ ਤੂੰ ਆ ਬਾਈ ਡਿਗਰੀ ਵਿੱਚ ਚਲੇ ਗਿਆ ਅੱਜ ਕੰਮ,
ਆ ਬੱਤੀ ਤੇਰੇ ਸਾਹਮਣੇ ਅੱਜ ਫੂਕੀ ਮੈਂ ਜਿਹੜੀ ਫੂਕਣੀ ਲਿਆਂਦੀ ਤੀ, ਆ ਫੂਕੀ ਨਹੀਂ
ਬਾਈ
ਬਾਈ ਡਿਗਰੀ ਚਲੇ ਗਿਆ, ਬਾਈ ਡਿਗਰੀ ਅੱਜ ਉੱਪਰ ਨੂੰ ਵੱਧ ਰਿਹਾ ਚੌਵੀ ਪੱਚੀ ਪਰ ਹੁਣ ਜਾਂ ਵੀ ਮੈਂ ਚੱਲਦਾ।
ਸਵੇਰੋਂ। ਫੇਰ ਫੇਰ
ਫਰਵਰੀ ਹੈਗਾ, ਕਿਹੜੀ ਠੰਡ ਆ? ਆ ਕਣਕਾਂ ਦੇ ਗੋਲੀ ਮੰਗੂ ਹੋਣੀ ਆ ਹੁਣ ਦੇਖੀ ਤੂੰ, ਜੇ ਫਰਵਰੀ ਚੜ੍ਹਨਾ ਉਹਦੇ ਬਾਅਦ ਪੈ ਜਾਣੀ ਨਾਲ ਇਹਦੇ ਨੂੰ।
ਫਿਰ ਝਾੜ ਕੇ ਆਉਣਾ,
ਕਣਕਾਂ ਨੇ ਪਾਣੀ ਮੰਗ ਲੈਣਾ ਹੁਣ,
ਉਹੀ ਤਾਂ ਕਹਿਣਾ ਮੈਂ,
ਝਾੜ ਵੀ ਨਹੀਂ ਆਉਣਾ
ਕਣਕਾਂ ਪਾਣੀ ਮੰਗਣ ਲੱਗ ਜਾਣੇ, ਪੰਜ ਸੱਤ ਦਿਨ ਸਹੀ ਮੋਟਰਾਂ ਚੱਲ ਪੈਣੀਆਂ।
ਕੁਆਲਿਟੀ 'ਚ ਫਰਕ ਪੈ ਜਾਣਾ, ਉਹ ਤਾਂ ਕੁਛ ਨਹੀਂ।
ਜੇ ਮੀਂਹ ਨਾ ਪਿਆ।
ਮੀਂਹ ਤਾਂ ਕਿੱਥੇ ਪੈਣਾ ਹੁਣ,
ਮੀਂਹ ਦਾ ਕੁਛ ਨਹੀਂ ਹਿਸਾਬ ਤਾਂ ਭਾਈ,
ਪੈ ਵੀ ਸਕਦਾ ਹੀ ਪੈ।
ਮੀਂਹ ਤਾਂ ਹੁਣ ਪੈ ਵੀ ਸਕਦਾ ਨਹੀਂ ਵੀ ਪੈ ਸਕਦਾ, ਪਰ ਮੌਸਮ ਸਾਫ਼ ਹੋ ਗਿਆ, ਪਛ ਪਛ ਖੜਕਦੀ ਆ ਹੁਣ।
ਮੁਸ਼ਕਿਲ ਆ ਭਾਈ। ਤੇਰਾ ਬੈਠੇ ਬੈਠੇ ਤਾਂ ਢੇੜਤੀ ਉਹਨੇ ਪੰਡ
ਹੋਰ ਵੱਢ ਲਾ, ਹੋਰ ਵੱਢ ਲਾ, ਖਿੱਚ ਦੇ, ਸਿੱਖ ਲੂੰਗਾ ਹਲੇ।
ਆਵਾਜ਼ ਦੀ ਸਾਡੀ ਸਿੱਖ ਦੇਖੇ ਪਰ ਲਾ ਤੂੰ।
ਹਾਂ ਵਿਹਲਾ ਹੀ ਆ ਹੁਣ ਇਹ,
ਆਹ
ਸਿੱਖ ਗਿਆ। ਮੈਂ ਕਹਿੰਦਾ ਰੁੱਗ ਘੱਟ ਹੋਇਆ, ਮੈਂ ਚੱਕ ਦੇਣੇ ਫੱਟੇ। ਓ ਵੱਡੇ ਦਵਾਂ ਫਿਰ,
ਵੜਦੇ ਵੜਦੇ
ਹੋਰ ਕਿਆ, ਕਾਹਨੂੰ ਇਹਨੂੰ ਤਕਲੀਫ ਦੇਣੀ ਇੰਨੀ, ਹੋਰ ਕਿਆ।
ਮਾਰ ਮੋਰਚਾ ਜਾ, ਵੜਦੇ ਵੜਦੇ ਕਾਹਨੂੰ ਵਿਚਾਰਾ ਉਹ ਕਰਦਾ, ਕਿਤੇ ਪੈਪ ਪੂਪ ਵੜਾ ਲਿਆ ਵੀ ਦਿਹਾੜੀ ਤੇ ਜਾਂਦਾ ਲੱਗੂਗਾ ਗੱਲ।
ਕਿਤੇ ਕਹਿਆ ਵੀ ਹੁਣ ਸਰਦਾਰ ਜੀ ਇੱਧਰੇ ਬੈਠਾ ਮੈਂ। ਸਾਡਾ ਵੜਦਾ ਨਾ ਵੜਦਾ ਖੜਦਾ।